ਕਈ ਪਰਿਵਾਰ ਐਸੇ ਆ ਬਾਈ ਜੀ, ਸੱਸ ਵੀ ਵਿਧਵਾ ਹੈ, ਨੂੰਹ ਵੀ ਵਿਧਵਾ ਹੈ ਤੇ ਧੀ ਵੀ ਵਿਧਵਾ ਹੈ। ਘਰ ਦਾ ਹੈੱਡ ਹੈ ਉਹ ਵੀ ਚਿੱਟੇ ਨਾਲ ਮਰ ਗਿਆ, ਉਹਨਾਂ ਦੇ ਇੱਕ ਦੋ ਮੁੰਡੇ ਆ ਉਹ ਵੀ ਮਰ ਗਏ ਤੇ ਉਹਨਾਂ ਦਾ ਜਵਾਈ ਵੀ ਮਰ ਗਿਆ। ਦੁੱਖ ਦੀ ਗੱਲ ਇਹ ਹੈ ਵੀ ਸਾਡੀਆਂ ਭੈਣਾਂ, ਸਾਡੀਆਂ ਬੇਟੀਆਂ ਵੀ ਚਿੱਟੇ ਦਾ ਸ਼ਿਕਾਰ ਹੋ ਰਹੀਆਂ। ਅਸੀਂ ਇਹੋ ਜਿਹੀ ਗੰਦੀ ਕਮਾਈ ਤੋਂ ਕੀ ਲੈਣਾ? ਕਈ ਲੇਡੀਜ਼ ਐਸੀਆਂ ਉਹ ਆਪਦੇ ਪੁੱਤਰਾਂ ਦੀ ਚਿੱਟੇ ਦੀ ਪੂਰਤੀ ਲਈ ਦੇਹ ਵਪਾਰ ਦਾ ਧੰਦਾ ਕਰ ਰਹੀਆਂ।
ਇਦਾਂ ਦੇ ਕੇਸ ਆਪਣੇ ਬੱਚੇ ਦੀ ਪੂਰਤੀ ਚਿੱਟੇ ਦੀ ਕਰਨ ਲਈ ਇਦਾਂ ਦੇ ਕੰਮ ਕਰਨੇ ਪੈ ਰਹੇ ਆ ਮਾਵਾਂ ਨੂੰ, ਉਹ ਵੀ
ਇਸ ਤਰ੍ਹਾਂ ਦੇ ਬਾਈ ਅਨੇਕਾਂ ਕੇਸ ਹੈ। ਮਾਵਾਂ ਨੂੰ, ਉਹਨਾਂ ਦੀਆਂ ਭੈਣਾਂ ਨੂੰ, ਉਹਨਾਂ ਦੀਆਂ ਘਰ ਵਾਲੀਆਂ ਨੂੰ, ਔਰ ਕਈ ਵੱਡੀ ਉਮਰ ਦੇ ਬੰਦੇ ਹੈ ਉਹਨਾਂ ਦੀਆਂ ਧੀਆਂ ਨੂੰ ਵੀ ਇਹ ਕੰਮ ਕਰਨੇ ਪੈ ਰਹੇ ਆ ਬਾਈ। ਜਿਸ ਕਮਾਈ ਚੋਂ ਸਾਨੂੰ ਉਹ ਗੰਦੀ ਬਦਬੂ ਆਵੇ, ਕਿਸੇ ਧੀ ਭੈਣ ਦੀਆਂ ਬਦਦੁਆਵਾਂ ਆਉਣ, ਖੂਨ ਨਾਲ ਲਿਬੜੇ ਨੋਟ ਅਸੀਂ ਆਪਦੇ ਘਰੇ ਨਹੀਂ ਲੈ ਕੇ ਜਾਣੇ, ਅਸੀਂ ਬਦਦੁਆਵਾਂ ਨਹੀਂ ਲੈਣੀਆਂ। ਵੀ ਕੋਈ ਮਾਤਾ ਆ ਗਈ, ਉਹਦੇ ਪੈਰਾਂ 'ਚ ਚੱਪਲਾਂ ਨਹੀਂ, ਨਾਲ ਪੋਤਾ ਪੋਤੀ ਹੈ ਜਾਂ ਦੋਹਤਾ ਦੋਹਤੀ ਹੈ। ਜਿੰਨੀਆਂ ਵੀ ਗਰੀਬ ਬਸਤੀਆਂ ਸਾਡੇ ਦਲਿਤ ਭਰਾ ਉਹਨਾਂ ਨੂੰ ਚਿੱਟੇ ਦਾ ਸ਼ਿਕਾਰ ਬਣਾਇਆ ਜਾ ਰਿਹਾ। ਸਾਡੇ ਕਈ ਮੁਹੱਲੇ ਹੈਗੇ ਇੱਥੇ, ਉਹਨਾਂ ਮੁਹੱਲਿਆਂ 'ਚ ਅੱਜ ਤੱਕ ਕਦੇ ਬਰਾਤ ਨਹੀਂ ਗਈ। ਕੁਝ ਮਹੀਨੇ ਪਹਿਲਾਂ ਅਸੀਂ ਇੱਕ ਨੌ ਸਾਲਾਂ ਦੀ ਲੜਕੀ ਚੱਕੀ ਸੀ, ਉਹਨੂੰ ਕਪੂਰਥਲੇ ਦਾਖਲ ਕਰਾ ਕੇ ਆਏ। ਸਾਡੀ ਐਂਬੂਲੈਂਸ ਦੇ ਪਾਇਲਟ ਨੇ ਰਾਜਕੁਮਾਰ ਬੱਬਰ, ਰਸਤੇ 'ਚ ਵਿਚਾਰੀ ਕੁੜੀ ਨੂੰ ਤੋੜ ਲੱਗ ਗਈ। ਉਹਦੀ ਮਦਰ ਵੀ ਸਟੈਪ ਸੀ, ਫਾਦਰ ਵੀ ਨਹੀਂ ਪਤਾ ਸੀ ਕੌਣ ਹੈ। ਉਹ ਜਿਸ ਔਰਤ ਨਾਲ ਰਹਿੰਦੀ ਸੀ ਉਹ ਵੀ ਐਚ I we positive ਸੀ। ਅਤੇ ਜੋ ਬੰਦੇ ਪ੍ਰੋਫੈਸ਼ਨਲ ਆਫੈਂਡਰ ਨੇ, ਚਿੱਟਾ ਵੇਚਦੇ ਨੇ, ਅਸੀਂ ਉਹਨਾਂ ਨੂੰ, ਉਹਨਾਂ ਦੀ ਐਂਟਰੀ ਸਾਡੇ ਦਫ਼ਤਰ 'ਚ ਬਿਲਕੁਲ ਬੰਦ ਹੈ। ਅਸੀਂ ਕਿਸੇ ਦਾ ਸਹਾਰਾ ਬਣਨਾ ਹੈ, ਅਸੀਂ ਕਿਸੇ ਦਾ ਘਰ ਨਹੀਂ ਉਜਾੜਨਾ। ਮੈਂ ਪਰਮਾਤਮਾ ਦੀ ਫੋਟੋ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਵੀ ਚਿੱਟਾ ਡੇ ਬਾਈ ਡੇ ਵਧ ਰਿਹਾ, ਬਹੁਤ ਜ਼ਿਆਦਾ ਵਧਿਆ, ਔਰ ਚਿੱਟਾ ਵਧਣ ਨਾਲ ਡੈਥ ਰੇਟ ਬਹੁਤ ਜ਼ਿਆਦਾ ਵਧ ਰਿਹਾ। ਆਪਾਂ ਐ ਨਹੀਂ ਕਹਿ ਸਕਦੇ ਵੀ ਚਿੱਟਾ ਘਟਿਆ, ਬਹੁਤ ਜ਼ਿਆਦਾ ਵਧਿਆ। ਸਾਰੇ ਵਕੀਲ ਇੱਕ ਦਈਆ ਕਰ ਲੈਣ, ਆਪਦੇ ਬੱਚਿਆਂ ਵੱਲ ਦੇਖਣ, ਆਪਦੇ ਪਰਿਵਾਰ ਵੱਲ ਵੇਖਣ, ਆਪਦੇ ਇਸ਼ਟ ਵੱਲ ਦੇਖਣ, ਆਪਦੇ ਗੁਰੂ ਮਹਾਰਾਜ ਕੰਨੀ ਵੇਖਣ, ਤਾਂ ਚਿੱਟਾ ਤਾਂ ਕੀ, ਚਿੱਟਾ ਤਾਂ ਤਿੰਨ ਦਿਨਾਂ 'ਚ ਖਤਮ ਹੋ ਜੂ ਸਰ। ਵਕੀਲ ਲੋਬੀ ਇੱਕ ਡੇਢ ਹੋ ਜੇ ਵੀ ਅਸੀਂ ਚਿੱਟੇ ਵਾਲੇ ਦਾ ਕੇਸ ਲੜਨੇ ਨਹੀਂ, ਜੇ ਕੋਈ ਚਿੱਟੇ ਵਾਲਾ ਆਉਂਦਾ ਉਹਨੂੰ ਸਹੀ ਕਾਉਂਸਲਿੰਗ ਕਰਨੀ ਹੈ, ਸਹੀ ਸੇਧ ਦੇਣੀ ਹੈ, ਤਾਂ ਇਸ ਤੋਂ ਵੱਡਾ ਕੋਈ ਉਪਰਾਲਾ ਹੀ ਹੈ ਨਹੀਂ ਸਰ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ਼। ਕੱਲ ਦੀ ਸੋਸ਼ਲ ਮੀਡੀਆ ਦੇ ਉੱਪਰ ਇੱਕ ਪੋਸਟ ਅਸੀਂ ਦੇਖ ਰਹੇ ਹਾਂ, ਜਿਸ ਦੇ ਵਿੱਚ ਗਿੱਦੜਬਾਹਾ ਕੋਰਟ ਕੰਪਲੈਕਸ ਤੇ ਇੱਕ ਐਡਵੋਕੇਟ ਦੇ ਵੱਲੋਂ ਆਪਣੇ ਚੈਂਬਰ ਦੇ ਬਾਹਰ ਇੱਕ ਬੋਰਡ ਲਗਾਇਆ ਗਿਆ, ਜਿਸ ਉੱਪਰ ਲਿਖਿਆ ਕਿ ਚਿੱਟਾ ਸਾਡੀਆਂ ਨਸਲਾਂ ਪਰਿਵਾਰ ਤਬਾਹ ਕਰਦਾ ਤੇ ਅਸੀਂ ਚਿੱਟੇ ਵਾਲਿਆਂ ਦਾ ਵਕੀਲ ਨਹੀਂ ਹੋਣਾ ਜੀ। ਮਤਲਬ ਉਹਨਾਂ ਨੇ ਕਿਹਾ ਕਿ ਅਸੀਂ ਚਿੱਟੇ ਵਾਲਿਆਂ ਦਾ ਕੋਈ ਵੀ ਕੇਸ ਆ ਜਿਹੜਾ ਉਹ ਨਹੀਂ ਲੜਨਾ। ਤਾਂ ਇਹ ਫੈਸਲਾ ਕਿਉਂ ਲਿਆ ਗਿਆ, ਕਾਰਨ ਕੀ ਹੈ, ਹੋਰ ਗੱਲਾਂ ਬਾਤਾਂ ਸਾਂਝੀਆਂ ਕਰਾਂਗੇ। ਸਾਡੇ ਨਾਲ ਉਹੀ ਵਕੀਲ ਨਰਾਇਣ ਸਿੰਗਲਾ ਤੇ ਨਾਲ ਉਹਨਾਂ ਦੇ ਸਾਥੀ ਜਨਜਿੰਦਰ ਸਿੰਘ ਧਾਲੀਵਾਲ ਹੋਣਗੇ। ਗੱਲਬਾਤ ਕਰ ਲੈਣੇ ਇਸ ਪੂਰੇ ਮੁੱਦੇ ਤੇ ਤੇ ਜੋ ਸਮਾਜ ਦੇ ਵਿੱਚ ਚਿੱਟੇ ਨੂੰ ਲੈ ਕੇ ਗੱਲਾਂ ਬਾਤਾਂ ਨੇ ਉਹ ਵੀ ਕਰਾਂਗੇ। ਸਭ ਤੋਂ ਪਹਿਲਾਂ ਵਕੀਲ ਸਾਹਿਬ, ਸਵਾਗਤ ਹੈ ਤੁਹਾਡਾ ਲੋਕ ਆਵਾਜ਼ ਟੀਵੀ ਉੱਪਰ।
Thank you sir, ਸਤਿ ਸ੍ਰੀ ਅਕਾਲ ਜੀ।
ਜੀ, ਸਵਾਗਤ ਹੈ ਬਾਈ ਤੁਹਾਡਾ ਵੀ।
Thank you sir, ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਬਹੁਤ ਕਿਰਪਾ ਜੀ।
ਅੱਛਾ, ਸਭ ਤੋਂ ਪਹਿਲਾਂ ਜਿਹੜਾ ਆਪਾਂ ਤੁਹਾਡਾ ਇੱਕ ਬੋਰਡ ਦੇਖ ਰਹੇ ਹਾਂ ਜੋ ਤੁਹਾਡੇ ਚੈਂਬਰ ਦੇ ਬਾਹਰ ਵੀ ਲੱਗਿਆ, ਤੁਸੀਂ ਅੰਦਰ ਵੀ ਲਾਇਆ ਹੋਇਆ ਕਿ ਸਾਡੇ ਕੋਲੇ ਚਿੱਟੇ ਵਾਲਾ ਕੋਈ ਵੀ ਨਾ ਆਵੇ, ਅਸੀਂ ਇਹਨਾਂ ਦਾ ਕੇਸ ਨਹੀਂ ਲੈਣਾ, ਨਹੀਂ ਲੜਨਾ, ਅਸੀਂ ਚਿੱਟੇ ਵਾਲਿਆਂ ਦਾ ਵਕੀਲ ਨਹੀਂ ਹੋਣਾ ਚਾਹੁੰਦੇ। ਇਹ ਕਾਰਨ ਕੀ ਹੈ, ਕਿਉਂ ਤੁਹਾਨੂੰ ਇਹ ਫੈਸਲਾ ਲੈਣਾ ਪਿਆ? ਕਿਉਂਕਿ ਵਕੀਲ ਤਾਂ ਹੁੰਦੇ ਨੇ ਕਿ ਜਿੰਨੇ ਕੇਸ ਆਉਣ, ਜਿੰਨੇ ਕੇਸ ਲੜੇ ਵਕੀਲ, ਉਸ ਦੇ ਨਾਲ ਉਹਦੀ ਚਰਚਾ ਹੁੰਦੀ ਹੈ, ਪਰ ਤੁਸੀਂ ਕੇਸ ਲੈਣ ਤੋਂ ਮਨਾ ਕਰਦੇ ਕਰ ਰਹੇ ਹੋ।
ਬਾਈ ਜੀ, ਜਿਹੜਾ ਇਹ ਫੈਸਲਾ ਨਾ ਜੀ, ਅਸੀਂ ਬਹੁਤ ਦੁਖੀ ਮਨ ਨਾਲ ਲਿਆ ਜੀ, ਵੀ ਸਮੇਂ ਦੀ ਲੋੜ ਸੀ। ਅੱਜ ਅਸੀਂ ਜਿਸ ਦੌਰ ਚੋਂ ਲੰਘ ਰਹੇ ਹਾਂ, ਇਹ ਸਭ ਤੋਂ ਖਤਰਨਾਕ ਦੌਰ ਹੈ। ਜੇ ਆਪਾਂ ਪਾਸਟ 'ਚ ਜਾਈਏ ਤਾਂ ਹੋਰ ਵੀ ਬਹੁਤ ਦੌਰ ਆਏ, ਪਰੰਤੂ ਜੋ ਇਹ ਦੌਰ ਹੈ ਇਹ ਸਭ ਤੋਂ ਖਤਰਨਾਕ ਅਤੇ ਸੰਵੇਦਨਸ਼ੀਲ ਮੁੱਦਾ ਹੈ ਜੀ।
ਜੀ,
ਸਾਡੇ ਕੋਲੇ ਐਸੀਆਂ ਮਾਵਾਂ ਆਉਂਦੀਆਂ, ਐਸੀਆਂ ਭੈਣਾਂ ਆਉਂਦੀਆਂ, ਕਈ ਪਰਿਵਾਰ ਐਸੇ ਆ ਬਾਈ ਜੀ, ਸੱਸ ਵੀ ਵਿਧਵਾ ਹੈ, ਨੂੰਹ ਵੀ ਵਿਧਵਾ ਹੈ ਅਤੇ ਧੀ ਵੀ ਵਿਧਵਾ ਹੈ। ਘਰ ਦਾ ਹੈੱਡ ਹੈ ਉਹ ਵੀ ਚਿੱਟੇ ਨਾਲ ਮਰ ਗਿਆ, ਉਹਨਾਂ ਦੇ ਇੱਕ ਦੋ ਮੁੰਡੇ ਆ ਉਹ ਵੀ ਮਰ ਗਏ ਅਤੇ ਉਹਨਾਂ ਦਾ ਜਵਾਈ ਵੀ ਮਰ ਗਿਆ।
ਇਹ ਹਾਲਾਤ ਨੇ।
ਇਹ ਹਾਲਾਤ ਨੇ ਬਾਈ ਜੀ, ਇਹ ਪ੍ਰੈਕਟੀਕਲੀ ਗੱਲਾਂ ਕਰ ਰਹੇ ਹਾਂ ਬਾਈ ਜੀ, ਔਨ ਰਿਕਾਰਡ ਹੈ। ਅਤੇ ਜਦੋਂ ਇਸ ਤਰ੍ਹਾਂ ਦੀ ਘਰਾਂ ਦੀ ਪੋਜੀਸ਼ਨ ਹੋ ਜੇ ਅਤੇ ਉਹਨਾਂ ਘਰਾਂ ਦਾ ਕੀ ਹਾਲ ਹੋਊਗਾ? ਘਰਾਂ 'ਚ ਇਕੱਲੀਆਂ ਜਨਾਨੀਆਂ ਰਹਿ ਗਈਆਂ ਜਾਂ ਬੱਚੇ ਰਹਿ ਗਏ? ਮਨ ਬਹੁਤ ਦੁਖੀ ਹੁੰਦਾ। ਜਿਹੜੇ ਬੱਚਿਆਂ ਨੇ ਪੜ੍ਹਨਾ ਸੀ, ਜਿਨ੍ਹਾਂ ਹੱਥਾਂ 'ਚ ਕਿਤਾਬਾਂ ਹੋਣੀਆਂ ਸੀਗੀਆਂ, ਅੱਜ ਉਹ ਬੱਚੇ ਦਿਹਾੜੀਆਂ ਕਰ ਰਹੇ ਹੈ।
ਜੀ।
ਉਹਦਾ ਕਾਰਨ ਕੀ ਹੈ? ਕਿਸੇ ਦਾ ਪਿਓ ਮਰ ਗਿਆ, ਕਿਸੇ ਦਾ ਦਾਦਾ ਮਰ ਗਿਆ। ਔਰ ਦੁੱਖ ਦੀ ਗੱਲ ਇਹ ਹੈ ਵੀ ਸਾਡੀਆਂ ਭੈਣਾਂ, ਸਾਡੀਆਂ ਬੇਟੀਆਂ ਵੀ ਚਿੱਟੇ ਦਾ ਸ਼ਿਕਾਰ ਹੋ ਰਹੀਆਂ। ਅਸੀਂ ਇਹੋ ਜਿਹੀ ਗੰਦੀ ਕਮਾਈ ਤੋਂ ਕੀ ਲੈਣਾ, ਜਿਸ ਕਮਾਈ 'ਚੋਂ ਸਾਨੂੰ ਉਹ ਗੰਦੀ ਬਦਬੂ ਆਵੇ, ਕਿਸੇ ਧੀ ਭੈਣ ਦੀਆਂ ਬਦਦੁਆਵਾਂ ਆਉਣ, ਖੂਨ ਨਾਲ ਲਿਬੜੇ ਨੋਟ ਅਸੀਂ ਆਪਦੇ ਘਰੇ ਨਹੀਂ ਲੈ ਕੇ ਜਾਣੇ, ਅਸੀਂ ਬਦਦੁਆਵਾਂ ਨਹੀਂ ਲੈਣੀਆਂ। ਜੇ ਸਾਨੂੰ ਪਰਮਾਤਮਾ ਨੇ ਕਲਮ ਦਿੱਤੀ ਹੈ, ਅਸੀਂ ਇਹ ਪ੍ਰੋਫੈਸ਼ਨਲ ਅਪਣਾਇਆ, ਤਾਂ ਇਸ ਪ੍ਰੋਫੈਸ਼ਨ ਦਾ ਮਤਲਬ ਇਹ ਨਹੀਂ ਅਸੀਂ ਲੋਕਾਂ ਦੀਆਂ ਬਦਦੁਆਵਾਂ ਲਈਏ। ਸਾਡਾ ਵੀ ਫਰਜ਼ ਬਣਦਾ ਅਸੀਂ ਲੋਕਾਂ ਦੀਆਂ ਅਸੀਸਾਂ ਲਈਏ, ਇਸ ਜੱਗ ਦੇ ਵਿੱਚ ਕੁਛ ਯੋਗਦਾਨ ਪਾਈਏ, ਤਾਂ ਜੋ ਚਿੱਟੇ ਕਾਰਨ ਜਿਹੜੇ ਪਰਿਵਾਰ ਉੱਜੜ ਰਹੇ ਹੈ ਅਸੀਂ ਉਹਨਾਂ ਦਾ ਸਹਾਰਾ ਬਣ ਸਕੀਏ।
ਹੂੰ ਜੇ ਆਪਾਂ ਹਾਲਾਤਾਂ ਦੀ ਗੱਲ ਕਰੀਏ ਤਾਂ ਕਿੰਨੇ ਕੁ ਤੁਹਾਡੇ ਕੋਲੇ ਕੇਸ ਜਿਹੜੇ ਆ ਚਿੱਟੇ ਨੂੰ ਲੈ ਕੇ ਆਉਂਦੇ ਨੇ? ਕਿਉਂਕਿ ਚਿੱਟਾ ਜੇਕਰ ਹੈਗਾ ਤਾਂ ਹੀ ਉਹਦੇ ਉੱਤੇ ਕੇਸ ਬਣਨਗੇ। ਮਤਲਬ ਕਿੰਨੇ ਕੁ ਤੁਸੀਂ ਪਹਿਲਾਂ ਕੇਸ ਲੜ ਚੁੱਕੇ ਹੋ ਚਿੱਟੇ ਵਾਲਿਆਂ ਦੇ, ਜਾਂ ਇਹ ਫੈਸਲਾ ਹੁਣ ਲੈਣਾ ਤੁਸੀਂ ਕਿ ਮੈਂ ਲੜਨਾ ਨਹੀਂ ਕੇਸ ਇਸ ਤੋਂ ਬਾਅਦ?
ਬਾਈ ਜੀ, ਅਸੀਂ ਨਾ ਇੱਕ ਸੰਸਥਾ ਚਲਾਉਂਦੇ ਹਾਂ, ਉਮੀਦ ਐਨ ਜੀ ਓ।
ਜੀ
ਅਸੀਂ ਹੁਣ ਤੀਕਰ ਅਨੇਕਾਂ ਨੌਜਵਾਨਾਂ ਦਾ ਇਲਾਜ ਕਰਵਾ ਚੁੱਕੇ ਹਾਂ, ਸਿਵਲ ਹਸਪੀਟਲ ਗਿੱਦੜਬਾਹਾ 'ਚ ਦਾਖਲ ਕਰਾ ਚੁੱਕੇ ਹਾਂ। ਸਾਡੇ ਕੋਲੇ ਆਉਂਦੇ ਆ ਲੋਕ, ਪਰੰਤੂ ਆਉਂਦੇ ਬਲੋ ਪਾਵਰਟੀ ਲਾਈਨ ਹੈ।
ਜੀ
ਇੱਕ ਬਾਈ ਜੀ, ਉਸ ਨੂੰ ਮੈਂ ਹੋਰ ਬੜੀ ਇੱਕ ਭਾਵੁਕ ਕਰਨ ਵਾਲੀ ਗੱਲ ਦੱਸਦਾ, ਚਿੱਟੇ ਦਾ ਜੋ ਰੋਗ ਹੈ ਇਹਦੇ 'ਚ ਗਰੀਬ ਲੋਕ ਸ਼ਿਕਾਰ ਹੋ ਰਹੇ ਹੈ।
ਜੀ
ਜਿੰਨੀਆਂ ਵੀ ਗਰੀਬ ਬਸਤੀਆਂ ਸਾਡੇ ਦਲਿਤ ਭਰਾ ਹੈ, ਉਹਨਾਂ ਨੂੰ ਚਿੱਟੇ ਦਾ ਸ਼ਿਕਾਰ ਬਣਾਇਆ ਜਾ ਰਿਹਾ। ਸਾਡੇ ਕਈ ਮਹੱਲੇ ਹੈਗੇ ਇੱਥੇ, ਉਹਨਾਂ ਮਹੱਲਿਆਂ 'ਚ ਅੱਜ ਤੱਕ ਕਦੇ ਬਰਾਤ ਨਹੀਂ ਗਈ। ਸਾਡੇ ਕੋਲੇ ਬਹੁਤ ਕੇਸ ਆਉਂਦੇ ਆ। ਜਦੋਂ ਸਾਡੇ ਕੋਲੇ ਕੇਸ ਲੈ ਕੇ ਆਉਂਦੇ ਸੀ, ਅਸੀਂ ਉਹਨਾਂ ਨੂੰ ਲੀਗਲੀ ਤੌਰ 'ਤੇ ਤਾਂ ਵੇਖਦੇ ਹੀ ਵੇਖਦੇ ਸੀ, ਸਮਾਜਿਕ ਤੌਰ 'ਤੇ ਅਸੀਂ ਵੇਖਦੇ ਸੀ ਵੀ ਕੋਈ ਮਾਤਾ ਆ ਗਈ, ਉਹਦੇ ਪੈਰਾਂ 'ਚ ਚੱਪਲਾਂ ਨਹੀਂ, ਨਾਲ ਪੋਤਾ ਪੋਤੀ ਹੈ ਜਾਂ ਦੋਹਤਾ ਦੋਹਤੀ ਹੈ। ਅਸੀਂ ਪਹਿਲਾਂ ਤਾਂ ਉਹਨਾਂ ਨੂੰ ਪਾਣੀ, ਚਾਹ, ਫਿਰ ਉਹਨਾਂ ਦੇ ਘਰੇ ਰਾਸ਼ਨ ਵੀ, ਅਤੇ ਐਂਡ ਫੰਡ ਅਸੀਂ ਇਹ ਫੈਸਲਾ ਲਿੱਤਾ ਵੀ ਅਸੀਂ ਸਮਾਜਿਕ ਤੌਰ 'ਤੇ ਇਹਨਾਂ ਦੀ ਮਦਦ ਕਰਨੀ ਹੈ ਅਤੇ ਜੋ ਬੰਦੇ ਪ੍ਰੋਫੈਸ਼ਨਲ ਆਫੈਂਡਰ ਨੇ, ਚਿੱਟਾ ਵੇਚਦੇ ਨੇ, ਅਸੀਂ ਉਹਨਾਂ ਨੂੰ, ਉਹਨਾਂ ਦੀ ਐਂਟਰੀ ਸਾਡੇ ਦਫ਼ਤਰ 'ਚ ਬਿਲਕੁਲ ਬੰਦ ਹੈ। ਅਸੀਂ ਕਿਸੇ ਦਾ ਸਹਾਰਾ ਬਣਨਾ ਹੈ, ਅਸੀਂ ਕਿਸੇ ਦਾ ਘਰ ਨਹੀਂ ਉਜਾੜਨਾ।
ਹੂੰ ਪਰ ਆਪਣੇ ਕਈ ਇਦਾਂ ਦੇ ਕੇਸ ਸਾਹਮਣੇ ਆਉਂਦੇ ਆ ਕਿ ਚਿੱਟਾ ਵੇਚਣ ਵਾਲਿਆਂ ਨੂੰ ਛੱਡ ਕੇ ਚਿੱਟਾ ਪੀਣ ਵਾਲਿਆਂ ਉੱਤੇ ਕਾਫੀ ਪਰਚੇ ਪੈਂਦੇ ਨੇ, ਤਾਂ ਕੀ ਤੁਸੀਂ ਉਹਨਾਂ ਦਾ ਵੀ ਜਿਹੜਾ ਕੇਸ ਹੈ ਨਹੀਂ ਲੜੋਗੇ? ਕਿਉਂਕਿ ਜਿਹੜੀਆਂ ਮਾਵਾਂ ਭੈਣਾਂ ਤੁਹਾਡੇ ਕੋਲੇ ਬਿਨਾਂ ਚੱਪਲਾਂ ਤੋਂ ਆਉਂਦੀਆਂ ਨੇ, ਉਹਨਾਂ ਦੇ ਪੁੱਤਰਾਂ ਦੇ ਉੱਪਰ ਵੀ ਕੇਸ ਪਾਏ ਜਾਂਦੇ ਨੇ, ਤਾਂ ਕੀ ਉਹਨਾਂ ਦੇ ਸਹਾਇਤਾ ਨਹੀਂ ਕਰੋਗੇ ਤੁਸੀਂ?
ਇਹ ਮੇਰੇ ਨਾਲ ਰਣਜਿੰਦਰ ਸਿੰਘ ਜੋਨੀ ਧਾਲੀਵਾਲ ਵਕੀਲ ਸਾਹਿਬ ਨੇ, ਇਹ ਫ੍ਰੀ ਲੀਗਲ ਏਡ 'ਚ ਵੀ ਹੈ।
ਜੀ
ਬਾਈ ਜੀ, ਅਸੀਂ ਕੇਸ ਉਹਨਾਂ ਲੋਕਾਂ ਦਾ ਨਹੀਂ ਲੜਨਾ ਜਿਹੜੇ ਪ੍ਰੋਫੈਸ਼ਨਲ ਅਫੈਂਡਰ ਨੇ, ਜਿਹੜੇ ਜਿਨ੍ਹਾਂ ਦਾ ਇੱਕ ਕਿੱਤਾ ਹੈ ਵੀ ਅਸੀਂ ਚਿੱਟਾ ਵੇਚ ਕੇ ਮਹਿਲ ਮਨਾਰੇ ਕੋਠੀਆਂ ਖੜ੍ਹੀਆਂ ਕਰਨੀਆਂ। ਕਈ ਪੀੜਤ ਬੱਚੇ ਐਸੇ ਵੀ ਹੈ ਜਿਹੜੇ ਵਿਚਾਰੇ ਐਡਿਕਟਡ ਹੈ, ਉਹਨਾਂ 'ਤੇ ਖਾਨਾ ਪੂਰਤੀ ਲਈ N D P N D P S ਦੇ ਕੇਸਾਂ ਦੀ ਗਿਣਤੀ ਵਧਾਉਣ ਲਈ ਝੂਠੇ ਮੁਕੱਦਮੇ ਦਿੱਤੇ ਜਾਂਦੇ ਹੈ।
ਜੀ
ਅਸੀਂ ਉਹਨਾਂ ਦੀ ਤਨੋਂ ਮਨੋਂ ਧਨੋਂ ਹੈਲਪ ਕਰਦੇ ਹਾਂ ਬਾਈ ਜੀ, ਔਰ ਇਹ ਸਾਡਾ ਫਰਜ਼ ਹੈ।
ਹੂੰ
ਸਾਡੇ ਲਈ ਉਹਨਾਂ ਦੀ ਸੇਵਾ ਕਰਨੀ ਕਿਸੇ ਮੰਦਰ, ਗੁਰਦੁਆਰੇ, ਮਸਜਿਦ, ਮਸੀਤ ਦੀ ਸੇਵਾ ਨਾਲੋਂ ਘੱਟ ਨਹੀਂ। ਉਹਨਾਂ ਨੂੰ ਬਚਾਉਣਾ, ਉਹਨਾਂ ਨੂੰ ਸਹੀ ਰਸਤੇ ਪਾਉਣਾ ਸਾਡਾ ਨੈਤਿਕ ਫਰਜ਼ ਹੈ ਬਾਈ।
ਹੂੰ ਮਤਲਬ ਜਿਹੜੇ ਚਿੱਟਾ ਵੇਚਦੇ ਨੇ, ਜਿਵੇਂ ਆਪਾਂ ਗੱਲ ਕਰੀਏ, ਜੇਕਰ ਉਹ ਤੁਹਾਡੇ ਕੋਲੇ ਆਉਂਦੇ ਨੇ ਜਾਂ ਤੁਹਾਨੂੰ ਛੱਡ ਕੇ ਕਿਸੇ ਹੋਰ ਕੋਲੇ ਵੀ ਜਾਂਦੇ ਨੇ, ਤਾਂ ਉਹ ਬੜੀ ਆਫਰ ਵੀ ਕਰਦੇ ਹੁੰਦੇ ਨੇ, ਕਿਉਂਕਿ ਜਿਨ੍ਹਾਂ ਨੇ ਚਿੱਟਾ ਵੇਚਣਾ ਆ ਉਹਨਾਂ ਨੇ ਪੈਸੇ ਵੀ ਕਮਾਈ ਵੀ ਮੋਟੀ ਕਰਨੀ ਹੈ। ਤਾਂ ਤੁਹਾਨੂੰ ਮਤਲਬ ਲੱਗਦਾ ਨਹੀਂ ਹੈ ਵੀ ਪੈਸਾ ਕਮਾਇਆ ਜਾ ਸਕਦਾ, ਉਹ ਲੋਕ ਤੇ ਵੱਧ ਫੀਸ ਦੇਣਗੇ ਤੁਹਾਨੂੰ ਹੋਰਾਂ ਨਾਲੋਂ?
ਬਾਈ ਜੀ, ਪੈਸਾ ਬਹੁਤ ਤਰ੍ਹਾਂ ਦੀਆਂ ਆਫਰਾਂ ਆਉਂਦੀਆਂ, ਉਹਨਾਂ ਦੇ ਪ੍ਰੋਫੈਸ਼ਨਲੀ ਜ਼ਮਾਨਤੀ ਹੈ, ਪ੍ਰੋਫੈਸ਼ਨਲੀ ਸ਼ਨਾਖਤੀ ਹੈ, ਬਹੁਤ ਵੱਡੇ ਲੈਵਲ ਦੀਆਂ ਗੇਮਾਂ ਹੈ। ਅਸਲ 'ਚ ਉਹ ਬੰਦੇ ਕਾਨੂੰਨ ਦੇ ਦਾਇਰੇ ਤੋਂ ਬਾਹਰ ਹੈ ਅਤੇ ਅਸੀਂ ਉਹਨਾਂ ਦੀ ਜੋ ਉਹਨਾਂ ਦੀ ਲੌਬੀ ਹੈ, ਅਸੀਂ ਉਹਦਾ ਪਾਰਟ ਜਾਂ ਹਿੱਸਾ ਨਹੀਂ ਬਣਨਾ ਚਾਹੁੰਦੇ। ਸਾਨੂੰ ਇਸ ਤਰ੍ਹਾਂ ਦੇ ਪੈਸੇ ਦੀ ਨਹੀਂ ਲੋੜ। ਅਸੀਂ ਸੁੱਖ, ਅਮਨ, ਚੈਨ ਦੀ ਜ਼ਿੰਦਗੀ ਜਿਉਣਾ ਚਾਹੁੰਦੇ ਹਾਂ। ਅਸੀਂ ਨਹੀਂ ਚਾਹੁੰਦੇ ਕਿਸੇ ਦੇ ਘਰਾਂ ਦੇ ਚਿਰਾਗ ਬੁਝਾ ਕੇ ਅਸੀਂ ਆਪਦੇ ਘਰੇ ਲੜੀਆਂ ਪਾਈਏ ਜਾਂ ਘਰ ਦੀਆਂ ਰੁਸ਼ਨਾਈਆਂ ਵਧਾਈਏ।
ਹੂੰ ਜਿਵੇਂ ਆਪਾਂ ਗੱਲ ਕੀਤੀ ਪਹਿਲਾਂ ਕਿ ਕੋਈ ਲੜਕੀਆਂ ਵੀ ਰਿਲੇਟਡ ਨੇ, ਇਦਾਂ ਦੇ ਕੇਸ ਵੀ ਤੁਹਾਡੇ ਕੋਲ ਆਏ ਨੇ ਕਿ ਜਿਹਦੇ ਵਿੱਚ?
ਬਾਈ ਜੀ, ਲੜਕੀਆਂ ਸਾਡੇ ਮੰਡੀ 'ਚ ਨਾ ਦੋ ਸਕੀਆਂ ਭੈਣਾਂ, ਮੈਂ ਉਹਨਾਂ ਦਾ ਨਾਮ ਨਹੀਂ ਡਿਸਕਲੋਜ਼ ਕਰਨਾ ਚਾਹੁੰਦਾ, ਹਰੇਕ ਬੰਦੇ ਦੀ ਇੱਜ਼ਤ ਹੁੰਦੀ ਹੈ, ਸਾਡੀਆਂ ਬੇਟੀਆਂ ਅਤੇ ਉਹ ਇੰਨੀਆਂ ਸੋਹਣੀਆਂ ਲੜਕੀਆਂ, ਅਤੇ ਜੇ ਅੱਜ ਆਪਾਂ ਉਹਨਾਂ ਦੀ ਹਾਲਤ ਵੇਖ ਲਈਏ ਨਾ ਬਾਈ, ਰੋਣ ਆਉਂਦਾ।
ਜੀ
ਕੁਝ ਮਹੀਨੇ ਪਹਿਲਾਂ ਅਸੀਂ ਇੱਕ ਨੌ ਸਾਲਾਂ ਦੀ ਲੜਕੀ ਚੱਕੀ ਸੀ, ਉਹਨੂੰ ਕਪੂਰਥਲੇ ਦਾਖਲ ਕਰਾ ਕੇ ਆਏ।
ਜੀ
ਸਾਡੀ ਐਂਬੂਲੈਂਸ ਦੇ ਪਾਇਲਟ ਨੇ ਰਾਜਕੁਮਾਰ ਬੱਬਰ, ਰਸਤੇ 'ਚ ਵਿਚਾਰੀ ਕੁੜੀ ਨੂੰ ਤੋੜ ਲੱਗ ਗਈ। ਉਹਦੀ ਮਦਰ ਵੀ ਸਟੈਪ ਸੀ, ਫਾਦਰ ਵੀ ਨਹੀਂ ਪਤਾ ਸੀ ਕੌਣ ਹੈ। ਉਹ ਜਿਸ ਔਰਤ ਨਾਲ ਰਹਿੰਦੀ ਸੀ ਉਹ ਵੀ ਐਚ I we positive ਸੀ। ਇਸ ਤਰ੍ਹਾਂ ਦੀਆਂ ਅਨੇਕਾਂ ਬਦਕਿਸਮਤ ਸਾਡੀਆਂ ਧੀਆਂ ਭੈਣਾਂ ਹੈਗੀਆਂ ਜਿਹੜੀਆਂ ਮਜਬੂਰੀ ਵਸ ਜਾਂ ਜਿਨ੍ਹਾਂ ਦੇ ਸਿਰ 'ਤੇ ਮਾਂ ਪਿਓ ਦਾ ਹੱਥ ਨਹੀਂ, ਜਾਂ ਘਰਾਂ ਦੀਆਂ ਤੰਗੀਆਂ ਪੇਸ਼ੀਆਂ ਕਾਰਨ, ਜਾਂ ਕਈ ਲੇਡੀਜ਼ ਐਸੀਆਂ ਉਹ ਆਪਦੇ ਪੁੱਤਰਾਂ ਦੀ ਚਿੱਟੇ ਦੀ ਪੂਰਤੀ ਲਈ ਦੇਹ ਵਪਾਰ ਦਾ ਧੰਦਾ ਕਰ ਰਹੀਆਂ।
ਇਦਾਂ।
ਇਸ ਤਰ੍ਹਾਂ ਦੇ ਬਾਈ ਅਨੇਕਾਂ ਕੇਸ ਹੈ, ਪ੍ਰੈਕਟੀਕਲੀ ਕੇਸ ਹੈ ਇਹ, ਔਨ ਰਿਕਾਰਡ ਕੇਸ ਹੈ ਇਹ। ਤੇ ਉਹਨਾਂ ਨੂੰ ਦੇਖ ਕੇ ਤਾਂ ਐਂ ਲੱਗਦਾ ਯਾਰ ਇਸ ਤਰ੍ਹਾਂ ਦੇ ਗੰਦੇ ਸਮਾਜ ਰਹਿਣ ਨਾਲ ਤਾਂ ਕਿਤੇ ਦੂਰ ਦੁਰਾਡੇ ਭੱਜ ਜਾਈਏ।
ਹੂੰ ਮਤਲਬ ਚਿੱਟੇ ਦੀ ਬ- ਆਪਣੇ ਬੱਚੇ ਦੀ ਪੂਰਤੀ ਚਿੱਟੇ ਦੀ ਕਰਨ ਲਈ ਇਦਾਂ ਦੇ ਕੰਮ ਕਰਨੇ ਪੈ ਰਹੇ ਆ ਮਾਵਾਂ ਨੂੰ, ਉਹ ਵੀ ਖਾਸ ਕਰਕੇ।
ਮਾਵਾਂ ਨੂੰ, ਉਹਨਾਂ ਦੀਆਂ ਭੈਣਾਂ ਨੂੰ, ਉਹਨਾਂ ਦੀਆਂ ਘਰ ਵਾਲੀਆਂ ਨੂੰ, ਔਰ ਕਈ ਵੱਡੀ ਉਮਰ ਦੇ ਬੰਦੇ ਹੈ, ਉਹਨਾਂ ਦੀਆਂ ਧੀਆਂ ਨੂੰ ਵੀ ਇਹ ਕੰਮ ਕਰਨੇ ਪੈ ਰਹੇ ਆ ਬਾਈ।
ਹੂੰ
ਬੜੇ ਦੁਖੀ ਮਨ ਵਾਲੀ ਗੱਲਾਂ ਕਹਿਣੀਆਂ ਪੈਂਦੀਆਂ, ਇਹ ਸੱਚਾਈ ਹੈ ਬਾਈ।
ਸਿਰਫ ਚਿੱਟੇ ਦੀ ਪੂਰਤੀ ਲਈ।
ਸਿਰਫ ਚਿੱਟੇ ਦੀ ਪੂਰਤੀ ਲਈ।
ਹੂੰ ਮਤਲਬ ਆਮ ਤੌਰ ਤੇ ਹੁੰਦਾ ਕਿ ਮਜਬੂਰੀ ਬਸ ਬੜਾ ਕੁਝ ਸਾਹਮਣੇ ਆਉਂਦਾ ਸਮਾਜ ਦੇ ਵਿੱਚ, ਪਰ
ਉਹ ਇੱਕ ਇੰਗਲਿਸ਼ ਦੀ ਕਹਾਵਤ ਹੈ ਨਾ, hungry man is angry, angry man is bad. ਭੁੱਖੇ ਬੰਦੇ ਨੇ ਤਾਂ ਬਾਈ ਕੁਛ ਨਾ ਕੁਛ ਕਰਨਾ ਹੀ ਹੈ। ਸਭ ਤੋਂ ਗੰਦੀ ਤੇ ਮਾੜੀ ਤੋੜ ਚਿੱਟੇ ਦੀ ਹੈ। ਜਦੋਂ ਫਿਰ ਚਿੱਟੇ ਦੀ ਤੋੜ ਲੱਗ ਜਾਂਦੀ ਹੈ, ਉਦੋਂ ਕੋਈ ਮਾਂ ਨਹੀਂ, ਕੋਈ ਧੀ ਨਹੀਂ, ਕੋਈ ਭੈਣ ਨਹੀਂ। ਉਦੋਂ ਤਾਂ ਅਗਲੇ ਨੂੰ ਐਂ ਹੁੰਦਾ ਵੀ ਕਿਵੇਂ ਨਾ ਕਿਵੇਂ ਕਰਕੇ ਮੈਨੂੰ ਬੈਟ ਮਿਲ ਜੇ ਤੇ ਮੈਂ ਇੰਜੈਕਟ ਕਰ ਲਾਂ।
ਹੂੰ ਬਿਮਾਰੀਆਂ ਬੜੀਆਂ ਫੈਲਦੀਆਂ ਨੇ, ਜਿਵੇਂ ਆਪਾਂ ਐਚ ਆਈ ਵੀ ਦੀ ਗੱਲ ਕੀਤੀ, ਬਿਮਾਰੀ ਬੜੀ ਫੈਲਦੀ ਇਹਦੇ ਨਾਲ, ਕਿਉਂਕਿ ਉਹਨੂੰ ਤਾਂ ਪਤਾ ਨਹੀਂ ਹੁੰਦਾ, ਕੋਈ ਸੁੱਧ ਬੁੱਧ ਨਹੀਂ ਹੁੰਦੀ ਚਿੱਟੇ ਵਾਲੇ ਨੂੰ ਕਿ ਮੈਂ ਕੀ ਕਰ ਰਿਹਾ, ਕਿਵੇਂ ਕਰ ਰਿਹਾ। ਤੇ ਦੂਸਰੀ ਗੱਲ ਇਹ ਹੈ ਕਿ ਜਿਹੜਾ ਚਿੱਟਾ ਵੀ ਹੁਣ ਸਮ- ਅਹ ਉਹਦੇ ਮਾਰਕੀਟ ਦੇ ਵਿੱਚ ਮਿਲ ਰਿਹਾ, ਚਿੱਟਾ ਵੀ ਕਹਿੰਦੇ ਕਿਤੇ ਨਾ ਕਿਤੇ ਨਕਲੀ ਹੈ, ਜਿਹਦੇ ਨਾਲ ਮੌਤਾਂ ਬਹੁਤ ਹੋ ਰਹੀਆਂ ਨੇ ਨੌਜਵਾਨਾਂ ਦੀਆਂ।
ਸਰ ਜਿਹੜਾ ਚਿੱਟਾ ਨਾ ਜੀ, ਜਿਵੇਂ ਇੱਕ ਗੋਲੀ ਹੈ ਬੁਪਨ, ਨੌਜਵਾਨ ਸਿਵਲ ਹਸਪੀਟਲ 'ਚ ਮਿਲਦੀ ਹੈ, ਨੌਜਵਾਨ ਉਹਨੂੰ ਕ੍ਰਸ਼ ਕਰ ਲੈਂਦੇ ਹੈ, ਜਾਂ ਸਿਗਨੇਚਰ ਦਾ ਕੈਪਸੂਲ ਹੈ, ਉਹਨਾਂ ਨੂੰ ਪਾਊਡਰ ਕੱਢ ਕੇ ਉਹਨੂੰ ਇੰਜੈਕਟ ਕਰਦੇ ਆ ਸਰ।
ਜੀ। ਹੂੰ
ਇਹ ਜਦੋਂ ਇੰਜੈਕਟ ਕਰਦੇ ਆ ਸਰ, ਇੱਕ ਇਹਨਾਂ ਦਾ ਗਰੁੱਪ ਹੁੰਦਾ, ਇਹ ਇੱਕੋ ਹੀ ਸਿਰੰਜ 'ਤੇ ਸਿਰੰਜ 'ਤੇ ਇੱਕੋ ਹੀ ਸੂਈ ਨਾਲ ਉਹ ਸ਼ੇਅਰ ਕਰਦੇ ਆ। ਸਭ ਤੋਂ ਪਹਿਲਾਂ ਸਰ ਇਹਨਾਂ ਨੂੰ ਹੈਪੇਟਾਈਟਸ ਹੁੰਦਾ, ਫਿਰ ਏਡਜ਼ ਹੁੰਦੀ ਹੈ। ਮੋਸਟਲੀ ਚਿੱਟਾ ਲਾਉਣ ਵਾਲੇ ਬੱਚੇ ਏਡਜ਼ ਪੀੜਤ ਹੈ। ਸਾਡੇ ਏਰੀਏ 'ਚ ਮੈਂ ਕਹਿੰਦਾ ਏਡਜ਼ ਦੀ ਹੱਬ ਹੈ, ਏਡਜ਼ ਦੀ ਹੱਬ ਹੈ ਸਰ, ਮੈਂ ਦਾਅਵੇ ਨਾਲ ਕਹਿ ਰਿਹਾ। ਜੇ ਮੰਨ ਲਓ on record H I ਵੀ ਅਤੇ ਕਾਲਾ ਪੀਲੀਆ ਚੈੱਕ ਕੀਤਾ ਜਾਵੇ ਤਾਂ ਸਾਡੇ ਬਹੁਤ ਜ਼ਿਆਦਾ ਨੌਜਵਾਨ ਲੜਕੇ ਲੜਕੀਆਂ ਐਚ ਆਈ ਵੀ ਅਤੇ ਏਡਜ਼ ਤੋਂ ਪੀੜਤ ਮਿਲਣਗੇ, ਜੋ ਸਾਡੇ ਲਈ ਬਹੁਤ ਘਾਤਕ ਹੈ। ਆਉਣ ਵਾਲੇ ਸਮੇਂ 'ਚ ਜੇ ਇਸ ਤਰ੍ਹਾਂ ਹੀ ਇਹ ਗ੍ਰਾਫ ਵੱਧਦਾ ਗਿਆ ਤਾਂ ਮੈਨੂੰ ਐਂ ਲੱਗਦਾ ਵੀ ਪੰਜਾਬ 'ਚ ਇਕੱਲੇ ਬਜ਼ੁਰਗ ਹੀ ਰਹਿ ਜਾਣਗੇ ਜਾਂ ਬੀਬੀਆਂ ਰਹਿ ਜਾਣਗੀਆਂ।
ਹੂੰ ਹੂੰ ਕਿੰਨੇ ਸਾਲ ਤੋਂ ਤੁਸੀਂ ਪ੍ਰੋਫੈਸ਼ਨ ਇਸ ਦੇ ਨਾਲ ਜੁੜੇ ਹੋਏ ਹੋ?
ਸਰ ਮੈਂ ਦੋ ਹਜ਼ਾਰ ਇੱਕ ਤੋਂ ਜੁੜਿਆ ਹੋਇਆ ਸਰ।
ਦੋ ਹਜ਼ਾਰ ਇੱਕ ਤੋਂ। ਮੰਨ ਲਓ ਤੁਹਾਨੂੰ ਚੌਵੀ ਸਾਲ ਹੋ ਗਏ ਨੇ ਲਗਭਗ, ਤਾਂ ਚੌਵੀ ਸਾਲਾਂ ਦੇ ਤੁਹਾਡੇ ਐਕਸਪੀਰੀਅੰਸ ਦੌਰਾਨ ਚਿੱਟਾ ਜੇ ਆਪਾਂ ਅੱਜ ਦੇਖੀਏ ਤਾਂ ਕੀ ਵਧਿਆ ਕਿ ਤੁਹਾਨੂੰ ਘਟਿਆ ਲੱਗਦਾ ਹੈ?
ਜੀ ਸਰ। ਸਰ ਬਹੁਤ ਜ਼ਿਆਦਾ ਵਧਿਆ, ਬਹੁਤ ਜ਼ਿਆਦਾ ਵਧਿਆ। ਮੈਂ ਕੋਈ ਰਾਜਨੀਤਿਕ ਲੀਡਰ ਨਹੀਂ, ਮੈਂ ਕਿਸੇ ਦੀ ਬੁਰਾਈ ਨਹੀਂ ਕਰਨਾ ਚਾਹੁੰਦਾ। ਮੈਂ ਮੇਰੇ ਸਾਹਮਣੇ ਪਰਮਾਤਮਾ ਦੀ ਫੋਟੋ ਲੱਗੀ ਹੈ, ਮੈਂ ਪਰਮਾਤਮਾ ਦੀ ਫੋਟੋ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਵੀ ਚਿੱਟਾ ਡੇ ਬਾਏ ਡੇ ਵੱਧ ਰਿਹਾ, ਬਹੁਤ ਜ਼ਿਆਦਾ ਵਧਿਆ, ਔਰ ਚਿੱਟਾ ਵਧਣ ਨਾਲ ਡੈਥ ਰੇਟ ਬਹੁਤ ਜ਼ਿਆਦਾ ਵੱਧ ਰਿਹਾ।
ਜੀ।
ਆਪਾਂ ਐ ਨਹੀਂ ਕਹਿ ਸਕਦੇ ਵੀ ਚਿੱਟਾ ਘਟਿਆ, ਬਹੁਤ ਜ਼ਿਆਦਾ ਵਧਿਆ।
ਹੂੰ ਆਮ ਤੌਰ ਤੇ ਇਹ ਵੀ ਸਾਹਮਣੇ ਆਉਂਦਾ ਕਿ ਜੇਕਰ ਕੋਈ ਚਿੱਟੇ ਨਾਲ ਮਰ ਜਾਂਦਾ ਆ ਤਾਂ ਪੁਲਿਸ ਜਾਂ ਪ੍ਰਸ਼ਾਸਨ ਦਬਾਅ ਪਾਉਂਦਾ ਪਰਿਵਾਰ ਤੇ ਕਿ ਭਾਈ ਤੁਸੀਂ ਦੱਸੋ ਨਾ ਕਿਸੇ ਨੂੰ ਕਿ ਚਿੱਟੇ ਨਾਲ ਮੌਤ ਹੋਈ ਹੈ, ਕਿਉਂਕਿ ਸਰਕਾਰ ਇਹ ਦਾਅਵੇ ਕਰ ਰਹੀ ਹੈ ਕਿ ਚਿੱਟਾ ਅਸੀਂ ਘਟਾ ਦਿੱਤਾ।
ਸਰ ਜਿਹਦਾ ਸੋਲਾਂ ਸਾਲਾਂ ਦਾ ਮੁੰਡਾ ਮਰ ਜੇ, ਘਰੇ ਲਾਸ਼ ਪਈ ਹੈ, ਕਈ ਤਾਂ ਇਸ ਤਰ੍ਹਾਂ ਦੇ ਵੀ ਸਿਸਟਮ ਬਣੇ ਆ ਵੀ ਦੋ ਦੋ ਭਰਾ ਇਕੱਠੇ ਮਰੇ ਆ, ਉਸ ਮਾਂ ਦਾ, ਉਸ ਭੈਣ ਦਾ, ਉਹਨਾਂ ਬੱਚਿਆਂ ਦਾ ਕੀ ਹਾਲ ਹੁੰਦਾ? ਉਹਨਾਂ ਨੂੰ ਸੁੱਧ ਬੁੱਧ ਨਹੀਂ ਰਹਿੰਦੀ, ਉਹਨਾਂ ਨੂੰ ਤਾਂ ਐਂ ਹੁੰਦਾ ਵੀ ਮਿੱਟੀ ਸਮੇਟੀਏ। ਫਿਰ ਕੁਝ ਸਾਡੇ ਸਮਾਜ ਦੇ ਜਿਹੜੇ ਆਪਣੇ ਮੋਹਤਬਰ ਬੰਦੇ ਆ, ਉਹ ਕਹਿ ਦਿੰਦੇ ਵੀ ਆਪਾਂ ਕਿਸੇ ਉਲਝਾਅ 'ਚ ਨਹੀਂ ਪੈਣਾ।
ਚਿੱਟੇ ਦੀ ਮੌਤ ਨੂੰ ਹਾਰਟ ਅਟੈਕ ਦਾ ਰੂਪ ਦਿੱਤਾ ਜਾਂਦਾ ਸਰ। ਚਿੱਟੇ ਨਾਲ ਬਹੁਤ ਜ਼ਿਆਦਾ ਮੌਤਾਂ ਹੋਈਆਂ। ਜਿਹੜਾ ਜਿਹਦਾ ਧੀ ਪੁੱਤ ਹੀ ਮਰ ਗਿਆ, ਜਿਹਦੀ ਦੁਨੀਆ ਹੀ ਉਜੜ ਗਈ, ਨਾ ਤਾਂ ਉਹ ਪੋਸਟਮਾਰਟਮ ਕਰਾਉਂਦਾ, ਨਾ ਵਿਚਾਰੇ ਦੀ ਕੋਈ ਸੁੱਧ ਬੁੱਧ ਹੁੰਦੀ ਹੈ। ਉਹਨਾਂ ਨੂੰ ਤੈਅ ਹੁੰਦੀ ਹੈ ਰਿਸ਼ਤੇਦਾਰ ਆ ਗਿਆ, ਕੋਈ ਭੈਣ ਭਰਾ ਆ ਗਿਆ, ਗਰੀਬ ਬੰਦਾ ਕਿਸੇ ਦੇ ਮੂੰਹ ਮੱਥੇ ਲੱਗਦਾ, ਕਿਸੇ ਤੋਂ ਕੋਈ ਹੈਲਪ ਲੈਤੀ ਹੁੰਦੀ ਹੈ, ਅਗਲਾ ਕਹਿੰਦਾ ਯਾਰ ਆਪਾਂ ਸਰਕਾਰ ਦੇ ਜਾਂ ਪ੍ਰਸ਼ਾਸਨ ਦੇ ਉਲਟ ਕਿਉਂ ਬੋਲਣਾ।
ਹੂੰ
ਉਹ ਫਿਰ ਕਹਿੰਦੇ ਵੀ ਮਿੱਟੀ ਸਮੇਟੋ ਤੇ ਬਸ ਇਹਨੂੰ ਵਿਚਾਰੇ ਨੂੰ ਕੋਈ ਤਨ ਪੱਤਨ ਲਾਓ।
ਹੂੰ ਜਿਵੇਂ ਆਪਾਂ ਗੱਲ ਕੀਤੀ ਪਹਿਲਾਂ ਕਿ ਚਿੱਟੇ ਦੀ ਪੂਰਤੀ ਲਈ ਉਹਨਾਂ ਦੇ ਪਰਿਵਾਰ ਬੜਾ ਕੁਝ ਕਰਦੇ ਨੇ, ਤਾਂ ਤੁਹਾਡੇ ਕੋਲ ਜਦੋਂ ਆਉਂਦੇ ਨੇ ਉਹ ਪਰਿਵਾਰ, ਉਹਨਾਂ ਦੇ ਕੋਲ ਤਾਂ ਕੇਸ ਲੜਨ ਨੂੰ ਵੀ ਨਹੀਂ ਪੈਸੇ ਹੁੰਦੇ ਹੋਣੇ, ਕਿਉਂਕਿ ਉਹ ਤਾਂ ਪਹਿਲਾਂ ਹੀ ਮਜਬੂਰ ਹੁੰਦੇ ਆ।
ਸਰ ਉਹੀ ਮੈਂ ਕਹਿ ਰਿਹਾ ਨਾ ਵੀ ਇਹ ਸਾਡੇ ਵਕੀਲ ਸਾਹਿਬ ਨੇ ਫ੍ਰੀ ਲੀਗਲ ਏਡ ਚੋਂ ਫ੍ਰੀ ਲੀਗਲ ਏਡ ਚੋਂ ਵੀ ਵਕੀਲ ਮਿਲ ਜਾਂਦਾ, ਪਰੰਤੂ ਸਾਡੇ 'ਚ ਵੀ ਇੰਨੀ ਇਨਸਾਨੀਅਤ ਨਹੀਂ ਮਰੀ। ਜੇ ਕੋਈ ਐਕਚੁਅਲੀ ਨੀਡੀ ਪਰਸਨ ਆਉਂਦਾ, ਸਾਡਾ ਕੀ ਹੈ ਜੀ, ਇੱਕ ਆਪਦਾ ਮਾਈਂਡ ਹੀ ਹੈ ਨਾ ਜੀ, ਜਾਂ ਕਾਗਜ਼ ਪੱਤਰ ਹੈ।
ਹੂੰ
ਅਸੀਂ ਵਕਾਲਤ ਦੇ ਨਾਲ ਨਾਲ ਉਹਨਾਂ ਦੀ ਸੋਸ਼ਲੀ ਹੈਲਪ ਵੀ ਕਰਦੇ ਹਾਂ ਸਰ।
ਹੂੰ
ਕਿਸੇ ਨੂੰ ਕੱਪੜਾ ਦਵਾਤਾ, ਇੱਕ ਲੰਬੀ ਤੋਂ ਬੀਬੀ ਆਈ ਸੀ, ਅਸੀਂ ਉਹਨਾਂ ਦੇ ਘਰੇ ਰਾਸ਼ਨ ਵੀ ਭੇਜਦੇ ਸੀ ਸਰ।
ਅੱਛਾ, ਨਾਲੇ ਕੇਸ ਲੜਦੇ ਨਾਲੇ ਰਾਸ਼ਨ ਭੇਜ।
ਹਾਂਜੀ, ਰਾਸ਼ਨ। ਇਹ ਸਾਡੀ ਇੱਥੇ ਇੱਕ ਆਸ਼ੂ ਲੜਕਾ ਹੈਗਾ, ਦਰਸ਼ਨਵਿੰਦਰ ਕੇ ਫਰਮ ਹੈ ਕਰਿਆਨੇ ਦੀ, ਤੁਸੀਂ ਸਾਡਾ ਜਾ ਕੇ ਉੱਥੇ ਚੈੱਕ ਕਰੋ, ਸਾਡਾ ਸਾਲ ਦਾ ਲੱਖ ਡੇਢ ਲੱਖ ਰੁਪਏ ਦਾ ਰਾਸ਼ਨ ਜਾਂਦਾ ਗਰੀਬਾਂ ਨੂੰ, ਜਾਂ ਜਿਹੜੇ ਲੋੜਵੰਦ ਹੈ, ਜਾਂ ਕੋਈ ਵਿਧਵਾ ਭੈਣ ਹੈ, ਜਾਂ ਬਿਮਾਰ ਹੈ, ਜਾਂ ਕੋਈ ਐਚ ਆਈ ਵੀ ਪੀੜਤ ਹੈ, ਅਸੀਂ ਉਹਨਾਂ ਨੂੰ ਰਾਸ਼ਨ ਭੇਜਦੇ ਹਾਂ ਸਰ।
ਹੂੰ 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 ਬਾਈ ਜੀ, ਤੁਹਾਨੂੰ ਜਦੋਂ ਇਹ ਫੈਸਲਾ ਲਿਆ, ਮਤਲਬ ਤੁਸੀਂ ਇਕੱਠਿਆਂ ਨੇ ਸਲਾਹ ਕਰਕੇ ਫੈਸਲਾ ਲਿਆ ਇਹ, ਕਿਉਂਕਿ ਪ੍ਰੋਫੈਸ਼ਨ ਆ, ਇਹਦੇ ਵਿੱਚ ਕੰਮਕਾਰ ਹੁੰਦਾ ਆ, ਇੱਕ ਦੂਜੇ ਤੋਂ ਗੱਲਬਾਤ ਕਰਕੇ ਫਿਰ ਆਪਾਂ ਫੈਸਲਾ ਲੈਂਦੇ, ਤੁਸੀਂ ਸਲਾਹ ਕਰਕੇ ਲਿਆ ਇਹ ਫੈਸਲਾ ਦੋਵਾਂ ਨੇ?
ਜੀ, ਅਸੀਂ ਬਿਲਕੁਲ ਇਕੱਠੇ ਕੰਮ ਕਰਦੇ ਹਾਂ ਜੀ। ਅਸੀਂ ਇਕੱਠਿਆਂ ਨੇ ਸਲਾਹ ਕਰਕੇ ਇਹ ਫੈਸਲਾ ਲਿਆ ਵੀ ਅਸੀਂ ਗਲਤ ਕੰਮ ਨਹੀਂ ਕਰਨਾ ਅਤੇ ਨਾ ਹੀ ਗਲਤ ਕਮਾਈ ਖਾਣੀ ਹੈ ਜੀ।
ਹੂੰ ਤੁਹਾਨੂੰ ਲੱਗਦਾ ਨਹੀਂ ਕਿ ਲਾਸ ਤੁਹਾਡਾ ਹੋ ਸਕਦਾ, ਕਿਉਂਕਿ ਜਿਹੜੇ ਕੇਸ ਆਉਂਦੇ ਸੀ ਤੁਹਾਡੇ ਕੋਲ ਹੁਣ ਬੰਦ ਹੋ ਜਾਣਗੇ ਤਾਂ ਕਮਾਈ ਦਾ ਕਿਤੇ ਨਾ ਕਿਤੇ ਲਾਸ ਹੋਊਗਾ, ਜਾਂ ਪਰਿਵਾਰ ਨੇ ਨਾ ਤੁਹਾਨੂੰ ਕਦੇ ਰੋਕਿਆ ਕਿ ਯਾਰ ਕਮਾਈ ਰੁਕੂਗੀ ਤੁਹਾਡੀ ਇਹਦੇ ਨਾਲ?
ਨਹੀਂ ਨਹੀਂ ਜੀ, ਸਾਡੇ ਕੋਲ ਹੋਰ ਕੇਸ ਹੈਗੇ ਆ ਜੀ। ਜ਼ਰੂਰੀ ਨਹੀਂ ਵੀ ਅਸੀਂ ਇਕੱਲਾ ਐਨ ਡੀ ਪੀ ਐਸ ਦਾ ਕੰਮ ਕਰਕੇ ਹੀ ਅਸੀਂ ਕਮਾਈ ਕਰਨੀ ਹੈ। ਅਸੀਂ ਇਹੋ ਜਿਹੀ ਕਮਾਈ ਨੂੰ ਲੱਤ ਮਾਰਦੇ ਜੀ।
ਹੂੰ ਹੂੰ ਕੀ ਲੱਗਦਾ ਨਹੀਂ ਜਿਵੇਂ ਤੁਸੀਂ ਕੇਸ ਲੜਨ ਤੋਂ ਮਨਾ ਕਰਤਾ, ਪਰ ਹੋਰ ਬਹੁਤ ਵਕੀਲ ਨੇ, ਜੇਕਰ ਆਪਾਂ ਇੱਥੇ ਹੀ ਗੱਲ ਕਰੀਏ ਤਾਂ ਇੱਥੇ ਸੈਂਕੜਿਆਂ ਦੀ ਗਿਣਤੀ ਵਿੱਚ ਵਕੀਲ ਮੌਜੂਦ ਨੇ, ਤਾਂ ਉਹਨਾਂ ਕੋਲੇ ਚਲੇ ਜਾਣਗੇ, ਉਹਨਾਂ ਨੂੰ ਫਰਕ ਨਹੀਂ ਪੈਣਾ ਤੁਹਾਡੇ ਲਈ?
ਹਾਂਜੀ, ਚਲੇ ਜਾ ਸਕਦੇ ਹਾਂ, ਉਹਨਾਂ ਦਾ ਲੀਗਲ ਰਾਈਟ ਆ ਜੀ, ਪਰ ਅਸੀਂ ਇਹ ਕੰਮ ਕਰਨਾ ਨਹੀਂ ਜੀ, ਕਿਉਂਕਿ ਜੇ ਅਸੀਂ ਇਹ ਕੰਮ ਕਰਾਂਗੇ ਕਮਾਈ ਸਾਡੇ ਕੋਲ ਆਊਗੀ, ਅਸੀਂ ਇਹ ਕਮਾਈ ਲੈਣੀ ਨਹੀਂ ਜੀ, ਅਸੀਂ ਆਪਦੇ ਘਰੇ ਨਹੀਂ ਵੜਨੀ ਜੀ।
ਹੂੰ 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 ਵਕੀਲ ਸਾਹਿਬ, ਲੱਗਦਾ ਵੀ ਜੇਕਰ ਤੁਹਾਡੇ ਵਾਂਗੂ ਹੋਰ ਵਕੀਲ ਵੀ ਇਹ ਮੁਹੱਈਆ ਕਰਨ, ਇਹ ਉਪਰਾਲਾ ਕਰਨ ਤੇ ਕਿਤੇ ਨਾ ਕਿਤੇ ਸਮਾਜ ਦੇ ਵਿੱਚ ਕੁਝ ਨਾ ਕੁਝ ਯੋਗਦਾਨ ਪਾ ਸਕਦੇ ਨੇ ਉਹ ਆਪਣਾ, ਜਿਹਦੇ ਨਾਲ ਚਿੱਟਾ ਆ ਜਿਹੜਾ ਉਹ ਰੋਕਿਆ ਜਾ ਸਕੇ ਜਾਂ ਇਹ ਕੰਮਾਂ ਨੂੰ ਰੋਕਿਆ ਜਾ ਸਕੇ, ਠੱਲ ਪੈ ਸਕੇ?
ਸਰ ਜਿਹੜੀ ਵਕੀਲ ਜਮਾਤ ਹੈ ਨਾ ਜੀ, ਇਹਨਾਂ ਨੇ ਜਦੋਂ ਉੱਨੀ ਸੌ ਸੰਤਾਲੀ 'ਚ ਦੇਸ਼ ਆਜ਼ਾਦ ਹੋਇਆ, ਸਭ ਤੋਂ ਵੱਡਾ ਯੋਗਦਾਨ ਵਕੀਲਾਂ ਦਾ ਤੇ ਪੱਤਰਕਾਰਾਂ ਦਾ ਸੀ ਸਰ। ਜੇ ਪੱਤਰਕਾਰ ਭਾਈਚਾਰਾ ਤੇ ਵਕੀਲ ਭਾਈਚਾਰਾ ਦੇਸ਼ ਨੂੰ ਆਜ਼ਾਦ ਕਰਵਾ ਸਕਦੇ ਹੈ, ਤਾਂ ਚਿੱਟਾ ਉਹਨਾਂ ਦੇ ਸਾਹਮਣੇ ਬਹੁਤ ਤੁੱਛ ਜਿਹੀ ਚੀਜ਼ ਹੈ, ਤਾਂ ਚਿੱਟਾ ਕੁਛ ਵੀ ਨਹੀਂ। ਅੱਜ ਸਾਰੇ ਵਕੀਲ ਇੱਕ ਦਈਆ ਕਰ ਲੈਣ, ਆਪਦੇ ਬੱਚਿਆਂ ਵੱਲ ਦੇਖਣ, ਆਪਦੇ ਪਰਿਵਾਰ ਵੱਲ ਵੇਖਣ, ਆਪਦੇ ਇਸ਼ਟ ਵੱਲ ਦੇਖਣ, ਆਪਦੇ ਗੁਰੂ ਮਹਾਰਾਜ ਕੰਨੀ ਵੇਖਣ, ਤਾਂ ਚਿੱਟਾ ਤਾਂ ਕੀ, ਚਿੱਟਾ ਤਾਂ ਤਿੰਨ ਦਿਨਾਂ 'ਚ ਖਤਮ ਹੋ ਜੂ ਸਰ। ਆਪਾਂ ਨੂੰ ਸਰਕਾਰਾਂ ਨਾਲ ਮੱਥਾ ਮਾਰਨ ਦੀ ਲੋੜ ਹੀ ਨਹੀਂ। ਵਕੀਲ ਲੋਬੀ ਇੱਕ ਦ੍ਰਿੜ ਹੋ ਜੇ ਵੀ ਅਸੀਂ ਚਿੱਟੇ ਵਾਲੇ ਦਾ ਕੇਸ ਲੜਨੇ ਨਹੀਂ, ਜੇ ਕੋਈ ਚਿੱਟੇ ਵਾਲਾ ਆਉਂਦਾ ਉਹਨੂੰ ਸਹੀ ਕਾਉਂਸਲਿੰਗ ਕਰਨੀ ਹੈ, ਸਹੀ ਸੇਧ ਦੇਣੀ ਹੈ, ਤਾਂ ਇਸ ਤੋਂ ਵੱਡਾ ਕੋਈ ਉਪਰਾਲਾ ਹੀ ਹੈ ਨਹੀਂ ਸਰ।
ਹੂੰ ਅੱਛਾ, ਹੁਣ ਤੱਕ ਤਾਂ ਤੁਹਾਨੂੰ ਕੀ ਲੱਗਿਆ ਵੀ ਬੰਦ ਕਿਉਂ ਨਹੀਂ ਹੋ ਰਿਹਾ ਚਿੱਟਾ? ਕਿਉਂਕਿ ਇੰਨੇ ਸਾਲਾਂ ਤੋਂ ਸਿਸਟਮ ਦੇ ਵਿੱਚ ਜੋ ਕੁਝ ਵੀ ਚੱਲ ਰਿਹਾ, ਕਿਉਂ, ਕਾਰਨ ਕੀ ਲੱਗਦਾ ਵੀ ਕੀ ਇਹਦੇ ਪਿੱਛੇ ਕੋਈ ਵੱਡੇ ਲੋਕ ਨੇ? ਕਿਉਂਕਿ ਤੁਹਾਡੇ ਕੋਲ ਤਾਂ ਕੇਸ ਆਉਂਦੇ ਹੋਣੇ ਆ, ਕਿ ਤੁਹਾਨੂੰ ਕੋਈ ਕਨੈਕਸ਼ਨ ਲੱਭਿਆ ਹੁਣ ਤੱਕ ਕਿ ਪਿੱਛੇ ਕੋਈ ਵੱਡੇ ਲੋਕ ਨੇ ਜਾਂ ਕੋਈ ਕਨੈਕਸ਼ਨ ਇੱਦਾਂ ਦੇ ਨਾ ਪਿੱਛੇ?
ਸਰ, ਇਹ ਨਾ ਜੀ ਇੱਕ ਮਲਟੀਪਲ ਸਟੋਰੀ ਹੈ ਵੀ ਕਿਉਂ ਨਹੀਂ ਬੰਦ ਹੋ ਰਿਹਾ। ਤੁਸੀਂ ਬਹੁਤ ਵਧੀਆ ਕੁਐਸਚਨ ਕੀਤਾ। ਇਹਦੇ ਲਈ ਸਰ ਬਹੁਤ ਜ਼ਿਆਦਾ ਕਮੀ ਹੈ ਪ੍ਰਸ਼ਾਸਨ 'ਚ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਸਰ ਵੀ ਜਦੋਂ ਪੁਲਿਸ ਐਨ ਡੀ ਪੀ ਐਸ ਦਾ ਪਰਚਾ ਦਿੰਦੀ ਹੈ, ਪੁਲਿਸ ਨੂੰ ਪ੍ਰੋਪਰ ਰਿਕਵਰੀ ਨਹੀਂ ਮਿਲਦੀ। ਸੈਕੰਡਲੀ, ਜੇ ਰਿਕਵਰੀ ਮਿਲ ਵੀ ਜਾਂਦੀ ਹੈ, ਜਿਹੜੇ ਬੱਚਿਆਂ ਤੋਂ ਉਹ ਚਿੱਟਾ ਰਿਕਵਰ ਕਰਦੇ ਹੈ, ਉਹਨਾਂ ਨੂੰ ਦੋ ਤਿੰਨ ਦਿਨ ਥਾਣੇ 'ਚ ਰੱਖਣਾ ਪੈਂਦਾ ਸਰ।
ਜੀ।
ਉਹ ਵਿਚਾਰੇ ਕੋਈ ਐਚ ਆਈ ਵੀ ਪੋਜ਼ੀਟਿਵ ਹੈ, ਕੋਈ ਹੈਪੇਟਾਈਟਸ ਸੀ ਤੋਂ ਪੀੜਤ ਹੈ, ਉਹਨਾਂ ਨੂੰ ਦੋ ਤਿੰਨ ਰੱਖਣ 'ਚ ਬਹੁਤ ਜ਼ਿਆਦਾ ਖਰਚਾ ਆਉਂਦਾ ਸਰ ਆਈਓ ਦਾ। ਥਰਡ, ਫਿਰ ਜਦੋਂ ਆਈਓ ਚਲਾਨ ਪੇਸ਼ ਕਰਦਾ ਜਾਂ ਕੋਈ ਹੋਰ ਲੀਗਲ ਡਾਕੂਮੈਂਟਸ ਇਕੱਠੇ ਕਰਦਾ, ਉਹਨਾਂ ਦਾ ਬਹੁਤ ਖਰਚ ਹੁੰਦਾ। ਇਹ ਫਿਰ ਆਈਓ ਕੀ ਸੋਚਦਾ, ਯਾਰ ਨਾਲੇ ਤਾਂ ਮੈਂ ਲਿਟੀਗੇਸ਼ਨ 'ਚ ਪਵਾਂ, ਡਿਊਰਿੰਗ ਲਿਟੀਗੇਸ਼ਨ ਕੋਈ ਚਿੱਟੇ ਵਾਲਾ ਭੈਣ ਭਰਾ ਡੈਥ ਹੋ ਜੇ, ਮਰ ਜੇ, ਤਾਂ ਫਿਰ ਲੋਕਾਂ ਨੂੰ ਇਹ ਹੁੰਦਾ ਵੀ ਆਪਾਂ ਧਰਨਾ ਲਾਈਏ, ਪੁਲਿਸ ਦੇ ਉਲਟ ਚੱਲੀਏ। ਸੈਕੰਡਲੀ ਸਰ, ਜਿਹੜਾ ਚਿੱਟਾ ਹੈ ਨਾ ਜੀ, ਇਹ ਇੱਕ ਬਹੁਤ ਵੱਡੀ ਗੇਮ ਹੈ। ਮੈਨੂੰ ਨਹੀਂ ਲੱਗਦਾ ਵੀ ਇਹ ਬੰਦ ਹੋਊਗਾ। ਇਹਦੇ ਪਿੱਛੇ ਹੋਰ ਬਹੁਤ ਕਾਰਨ ਹੈ, ਬਹੁਤ ਵੱਡੇ ਲੋਕ ਹੈ, ਇਹ ਬਹੁਤ ਵੱਡੀ ਕਮਾਈ ਦਾ ਸੋਰਸ ਆਫ ਇਨਕਮ ਹੈ, ਜਿਸ ਕਾਰਨ ਇਹ ਚਿੱਟਾ ਬੰਦ ਨਹੀਂ ਹੋ ਰਿਹਾ।
ਅੱਛਾ, ਤੁਹਾਡੇ ਇਸ ਬੋਰਡ ਲਾਉਣ ਤੋਂ ਬਾਅਦ ਵੀ ਤੁਹਾਡੇ ਕੋਲੇ ਕੋਈ ਅੰਦਰ ਆਇਆ ਤੁਹਾਡੇ ਕੋਲੇ ਇੱਦਾਂ ਦਾ ਕੇਸ ਕਿ ਬੋਰਡ ਲਾਉਣ ਦੇ ਬਾਵਜੂਦ ਵੀ ਜੋ ਅੰਦਰ ਕਿਹਾ ਹੋਵੇ, ਕਿਤੇ ਵੈਸੇ ਨਾ ਲਾਇਆ ਹੋਵੇ ਬੋਰਡ ਵਗੈਰਾ?
ਨਹੀਂ ਸਰ, ਬੋਰਡ ਲਾਉਣ ਤੋਂ ਬਾਅਦ ਸਾਡੇ ਕੋਲੇ ਹੈਲਪ ਵਾਲੇ ਲੋਕ ਬਹੁਤ ਆਉਣ ਲੱਗ ਗਏ। ਕੱਲ੍ਹ ਇੱਕ ਬੀਬੀ ਆਈ ਸੀ, ਉਹ ਸਾਡੀ ਮੰਡੀ ਦੀ ਹੈ, ਸਾਡੀ ਮਾਤਾ ਹੀ ਹੈ, ਸਤਿਕਾਰਯੋਗ ਹੈ।
ਜੀ।
ਉਹ ਕਹਿੰਦੀ ਵੀ ਮੇਰੇ ਬੇਟੇ ਨੇ ਚਿੱਟੇ ਨਾਲ ਆਪਦੀਆਂ ਸਾਰੀਆਂ ਵੇਨਸ ਗਾਲ ਲਈਆਂ, ਹੁਣ ਕੋਈ ਵੇਨਸ ਹੀ ਨਹੀਂ ਮਿਲਦੀ।
ਅੱਛਾ।
ਫਿਰ ਉਹ ਜਿਹੜੇ ਆਪਣੇ ਸੈਂਸਿਟਿਵ ਪਾਰਟ ਹੈ ਨਾ ਬੋਡੀ ਦੇ ਜੀ, ਗੁਪਤ ਅੰਗ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹਨਾਂ 'ਤੇ ਲਾਉਂਦੇ ਆ ਸਰ।
ਅੱਛਾ।
ਅਤੇ ਉਹ ਕਹਿੰਦੀ ਬੇਟੇ ਵੀ ਤੁਸੀਂ ਉਹਨੂੰ ਦਾਖਲ ਕਰਵਾਓ। ਅਸੀਂ ਕਿਹਾ ਮਾਤਾ ਅਸੀਂ ਦਾਖਲ ਕਿਵੇਂ ਕਰਵਾਈਏ, ਸਾਡੇ ਕੋਲ ਨਾ ਤਾਂ ਐਗਜ਼ੈਕਟਿਵ ਦੀਆਂ ਪਾਵਰਾਂ, ਨਾ ਜੁਡੀਸ਼ੀਅਲ ਦੀਆਂ ਪਾਵਰਾਂ ਹੈ। ਅਸੀਂ ਤੁਹਾਡੀ ਇਕਨੋਮਿਕਲੀ ਹੈਲਪ ਕਰ ਦਿੰਦੇ ਹਾਂ, ਤੁਹਾਨੂੰ ਸਹੀ ਰਾਹ ਦਿਖਾ ਦਿੰਦੇ ਹਾਂ, ਪਰੰਤੂ ਅੱਗਾ ਤੱਗਾ ਤਾਂ ਤੁਹਾਨੂੰ ਲੈਣਾ ਪੈਣਾ। ਅਤੇ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਹੈ। ਹੁਣ ਸਾਡੇ ਕੋਲੇ ਲੋਕ ਹੈਲਪ ਲਈ ਆਉਂਦੇ ਆ। ਇੱਕ ਇੱਥੇ ਸਾਡੇ ਲੜਕਾ ਕਰਨ ਹੈ, ਉਹਨੂੰ ਰਿੱਕੀ ਰਿੱਕੀ ਵੀ ਕਹਿੰਦੇ ਆ।
ਜੀ।
ਇੱਕ ਲੜਕਾ ਹਰਕੀਰਤ ਹੈ, ਇੱਕ ਲੜਕਾ ਮੋਨੂ ਸੀ, ਇੱਕ ਮਣੀ ਹੈ, ਇੱਕ ਸਾਡੇ ਮੁੰਸ਼ੀ ਹੈ ਲਖਵੀਰ।
ਜੀ।
ਉਹ ਸਾਡੀ ਬੜੀ ਹੈਲਪ ਕਰਦੇ ਆ। ਅਸੀਂ ਉਹਨਾਂ ਦੀ ਹੈਲਪ ਨਾਲ ਬਹੁਤ ਮੁੰਡੇ ਸਿਵਲ ਹਸਪਤਾਲ 'ਚ ਡਾਕਟਰ ਲక్ష్ਮੀ ਚਾਵਲਾ ਇੱਥੇ ਅਸੀਂ ਦਾਖਲ ਕਰਾਏ ਆ ਸਰ, ਔਰ ਸਾਨੂੰ ਵਧੀਆ ਰਿਜ਼ਲਟ ਵੀ ਮਿਲਿਆ ਸਰ।
ਹੂੰ, ਜਿਵੇਂ ਮਤਲਬ ਤੁਸੀਂ ਗੱਲ ਕੀਤੀ ਕਿ ਵੇਨਸ ਗਲ ਜਾਂਦੀਆਂ ਨੇ, ਗੁਪਤ ਅੰਗਾਂ 'ਤੇ ਉਹ ਇੰਜੈਕਟ ਇੰਜੈਕਟ ਕਰਦੇ ਨੇ, ਕੀ ਇੱਦਾਂ ਦੇ ਬੰਦੇ ਰਿਕਵਰ ਹੋਏ ਨੇ ਤੁਹਾਡੇ ਹਿਸਾਬ?
No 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 sir, no sir, ਇਹ ਤਾਂ ਜਮਾਂ ਲਾਸਟ ਪੁਆਇੰਟ ਹੈ ਜੀ। ਉਹ ਤਾਂ ਵਿਚਾਰੇ ਮੌਤ ਨੂੰ ਉਡੀਕਦੇ ਆ ਵੀ ਮੌਤ ਆ ਜੇ, ਮੌਤ ਆ ਜੇ। ਜਦੋਂ ਜਦੋਂ ਆਪਾਂ ਕਹਿੰਦੇ ਵੀ ਪਾਰਟ ਜਾਂ ਬੋਡੀ ਦਾ ਸਭ ਤੋਂ ਸੈਂਸਿਟਿਵ ਪਾਰਟ ਇਹੀ ਹੈ ਸਰ, ਗੁਪਤ ਅੰਗ ਜਿਹਨੂੰ ਆਪਾਂ ਕਹਿੰਦੇ ਹਾਂ। ਜਦੋਂ ਬੰਦਾ ਇੱਥੋਂ ਤੱਕ ਪਹੁੰਚ ਜੇ ਤਾਂ ਉਹ ਸਮਝ ਲਓ ਵੀ ਉਹ ਮੌਤ ਨੂੰ ਸੱਦਾ ਦੇ ਰਿਹਾ।
ਵੈਸੇ ਜਿਹੜੇ ਹੁਣ ਤੱਕ ਤੁਸੀਂ ਜਿਵੇਂ ਆਖਿਆ ਗਿਆ ਸੀ ਦਾਖਲ ਕਰਵਾਉਂਦੇ ਆ ਜਾਂ ਹੈਲਪ ਕਰਦੇ ਆ, ਕੀ ਪੋਜ਼ੀਟਿਵ ਪੁਆਇੰਟ ਮਿਲੇ ਨੇ ਜਾਂ ਲੋਕ ਵਾਪਸ ਆਏ ਨੇ, ਚਿੱਟਾ ਛੱਡਿਆ ਨੇ, ਲਗ- ਮਤਲਬ ਛੱਡਿਆ ਜਾਂਦਾ ਚਿੱਟਾ ਇਹ?
ਨਹੀਂ ਸਰ, ਦੋ ਚਾਰ ਪਰਸੈਂਟ ਰਿਜ਼ਲਟ ਹੀ ਹੈ, ਕੋਈ ਬਾਹਲਾ ਰਿਜ਼ਲਟ ਨਹੀਂ। ਬਸ ਇੱਕ ਲਮਕ ਜਾਂਦਾ ਬੰਦਾ, ਛੱਡਿਆ ਨਹੀਂ ਜਾਂਦਾ ਸਰ। ਇਹ ਬਹੁਤ ਔਖਾ ਹੈ ਸਰ।
ਔਖਾ ਮਤਲਬ ਹੈ ਛੱਡਣਾ,
ਉਹ ਵੀ ਨਾ ਸਰ, ਜਦੋਂ ਆਪਾਂ ਉਹਨਾਂ ਦੀ ਹਾਲਤ ਵੇਖਦੇ ਹਾਂ ਨਾ, ਉਹ ਰੋਂਦੇ ਹੈ, ਕੰਧਾਂ ਨਾਲ ਟੱਕਰਾਂ ਮਾਰਦੇ ਹੈ, ਉਹਨਾਂ ਨੂੰ ਪਤਾ ਹੈ ਵੀ ਸਾਡਾ ਫਿਊਚਰ ਜ਼ੀਰੋ ਹੈ, ਪਰੰਤੂ ਉਹ ਵਿਚਾਰੇ ਬੇਵੱਸ ਹੈ, ਲਾਚਾਰ ਹੈ ਸਰ, ਬਿਲਕੁਲ ਬੇਵੱਸ ਤੇ ਲਾਚਾਰ ਹੈ। ਉਹਨਾਂ ਦਾ ਚਿੱਟੇ ਤੋਂ ਬਗੈਰ ਕੋਈ ਹੱਲ ਹੀ ਨਹੀਂ ਵਿਚਾਰਿਆਂ ਦਾ, ਨਹੀਂ ਹੱਲ ਸਰ।
ਕੋਈ ਹੱਲ ਨਹੀਂ।
ਤਾਂ ਹੁਣ ਆਖਰ ਦੇ ਵਿੱਚ ਜੇ ਆਪਾਂ ਸਮਾਜ ਨੂੰ ਜਾਂ ਤੁਹਾਡੇ ਵਕੀਲ ਭਾਈਚਾਰੇ ਨੂੰ ਜਾਂ ਪ੍ਰਸ਼ਾਸਨ ਨੂੰ ਜੇ ਕੁਝ ਸੁਝਾਅ ਦੇਣੇ ਹੋਣ ਤਾਂ ਤੁਹਾਡੇ ਵੱਲੋਂ ਕਿਹੜੇ ਉਹ ਸੁਝਾਅ ਹੋਣਗੇ ਜਿਸ ਨਾਲ ਚਿੱਟੇ ਵਰਗੇ ਨਸ਼ੇ ਨੂੰ ਜਾਂ ਹੋਰ ਜਿਹੜੇ ਭਿਆਨਕ ਨਸ਼ੇ ਨੂੰ ਠੱਲ ਪਾਈ ਜਾਵੇ?
ਸਰ, ਤੁਸੀਂ ਵਧੀਆ ਕੁਐਸਚਨ ਕੀਤਾ। ਮੇਰੀ ਪੰਜਾਬ ਸਰਕਾਰ ਨੂੰ, ਸਾਡੇ ਵਕੀਲ ਭਾਈਚਾਰੇ ਨੂੰ, ਸਮਾਜ ਨੂੰ ਇਹੀ ਬੇਨਤੀ ਹੈ ਵੀ ਸਮਾਜ ਨੂੰ ਤਾਂ ਮੇਰੀ ਇਹੀ ਬੇਨਤੀ ਹੈ ਵੀ ਜਦੋਂ ਆਪਣਾ ਬੱਚਾ ਚਿੱਟੇ 'ਤੇ ਲੱਗਦਾ, ਕੋਈ ਪਹਿਲੇ ਦਿਨ ਤਾਂ ਉਹ ਟੀਕੇ ਲਾਉਣ ਲੱਗਦਾ ਨਹੀਂ ਗਾ, ਪਹਿਲੇ ਦਿਨ ਉਹ ਪੰਨੀ 'ਤੇ ਲੱਗਦਾ। ਪੰਨੀ 'ਤੇ ਲੱਗਣ ਤੋਂ ਪਹਿਲਾਂ ਵੀ ਉਹ ਹੋਰ ਤਰ੍ਹਾਂ ਦੇ ਕੋਈ ਟਰੋਮਾਡੋਲ ਜਾਂ ਕੋਈ ਸਿਗਨੇਚਰ ਜਾਂ ਕੋਈ ਹੋਰ ਤਰ੍ਹਾਂ ਦੀਆਂ ਚੀਜ਼ਾਂ ਯੂਜ਼ ਕਰਦਾ।
ਜੀ।
ਬੱਚੇ ਨੂੰ ਮੁੱਢਲੀ ਸਟੇਜ ਤੋਂ ਹੀ ਆਪਦੇ ਨਾਲ ਜੋੜੋ। ਫਾਦਰ ਦਾ ਫਰਜ਼ ਬਣਦਾ, ਮਦਰ ਦਾ ਫਰਜ਼ ਬਣਦਾ ਵੀ ਉਹਨਾਂ ਨਾਲ ਇਮੋਸ਼ਨਲੀ ਤੌਰ 'ਤੇ ਜੁੜਨ, ਉਹਨਾਂ ਨੂੰ ਪਿਆਰ ਦੇਣ, ਉਹਨਾਂ ਨੂੰ ਇਸ ਤਰ੍ਹਾਂ ਦਾ ਇਨਵਾਇਰਮੈਂਟ ਦੇਣ ਕਿ ਉਹ ਉਸ ਇਨਵਾਇਰਮੈਂਟ ਤੋਂ ਬਾਹਰ ਆ ਜਾਣ। ਦੂਜੀ ਗੱਲ ਰਹੀ ਸਰ ਸਰਕਾਰਾਂ ਦੀ, ਸਰਕਾਰਾਂ ਨੂੰ ਮੇਰੀ ਇਹੀ ਬੇਨਤੀ ਹੈ ਵੀ ਆਪਾਂ ਜਿਹੜੇ ਆ ਸੈਮੀਨਾਰ ਲਾ ਰਹੇ ਆ ਜਾਂ ਕਰੋੜਾਂ ਰੁਪਈਏ ਆਪਾਂ ਐਡ 'ਤੇ ਖਰਚ ਕਰ ਰਹੇ ਹਾਂ, ਇਹ ਬਿਲਕੁਲ ਵੇਸਟੇਜ ਆਫ ਟਾਈਮ ਔਰ ਮਨੀ ਹੈ। ਇਹਦੇ ਨਾਲ ਜ਼ੀਰੋ ਪਰਸੈਂਟ ਵੀ ਲਾਭ ਨਹੀਂ ਮਿਲਣਾ। ਜਿਵੇਂ ਆਪਾਂ ਮਰਦਮਸ਼ੁਮਾਰੀ ਕਰਦੇ ਹਾਂ, ਵਾਰਡ ਵਾਈਜ਼ ਉਹਨਾਂ ਬੱਚਿਆਂ ਦੀਆਂ ਲਿਸਟਾਂ ਤਿਆਰ ਕੀਤੀਆਂ ਜਾਣ, ਉਹਨਾਂ ਬੱਚਿਆਂ ਨੂੰ ਪ੍ਰੋਪਰ ਇਨਵਾਇਰਮੈਂਟ ਦਿੱਤਾ ਜਾਵੇ। ਜੋ ਬੰਦੇ ਪ੍ਰੋਫੈਸ਼ਨਲ ਜ਼ਮਾਨਤੀਏ ਹੈ ਜਾਂ ਸ਼ਨਾਖਤੀਏ ਹੈ, ਉਹਨਾਂ ਦੀਆਂ ਜ਼ਮੀਨ ਜਾਇਦਾਦਾਂ 'ਤੇ ਬਕਾਇਦਾ ਰੋਕ ਲਾਈ ਜਾਵੇ। ਪੰਜਾਬ ਸਰਕਾਰ ਐਫ ਸੀ ਆਰ ਸਖਤ ਹਦਾਇਤਾਂ ਦੇਣ ਡੀ ਸੀ ਨੂੰ, ਡੀ ਸੀ ਸਾਹਿਬ ਨੂੰ, ਜੁਡੀਸ਼ੀਅਲ ਕੋਰਟਾਂ 'ਚ ਵੀ ਚੀਫ ਜਸਟਿਸ ਸਾਡੇ ਮਾਨਯੋਗ Punjab and Haryana High Court lower court ਨੂੰ ਡਾਇਰੈਕਸ਼ਨ ਦੇਣ ਵੀ ਜਿਹੜਾ ਇੱਕ ਵਾਰ ਜ਼ਮਾਨਤ ਦੇ ਦਿੰਦਾ, ਜੋ ਦੂਜੀ ਵਾਰ ਜ਼ਮਾਨਤ ਹੁੰਦਾ ਉਹ 'ਤੇ ਨਾਲ ਦੀ ਨਾਲ ਪਰਚਾ ਹੋਵੇ। ਅਤੇ ਜਿਹੜਾ ਸਾਡਾ ਵਕੀਲ ਭਾਈਚਾਰਾ ਉਹਨਾਂ ਨੂੰ ਸਾਰਾ ਪਤਾ ਹੁੰਦਾ ਵੀ ਕਿਹੜਾ ਬੰਦਾ ਹੈਬਚੁਅਲ ਆਫੈਂਡਰ ਹੈ, ਕਿਹੜਾ ਬੰਦਾ ਵਾਰ-ਵਾਰ ਕੋਰਟਾਂ 'ਚ ਆ ਰਿਹਾ। ਇੱਕ ਪਿੱਛੇ ਸਾਡੇ ਕੋਲ ਲੇਡੀਜ਼ ਆਈ ਸੀ, ਉਹ ਗੋਨਿਆਣੇ ਤੋਂ ਜ਼ਮਾਨਤੀਆ ਲੈ ਆਈ ਅਤੇ ਅਸੀਂ ਉਹ ਜ਼ਮਾਨਤੀਆ ਭਜਾਤਾ। ਅਸੀਂ ਕਿਹਾ ਬਾਬਾ ਜੀ ਜ਼ਮਾਨਤ ਪਹਿਲਾਂ ਕਿੰਨੀ ਵਾਰ ਦਿੱਤੀ ਹੈ? ਉਹ ਕਹਿੰਦਾ ਮੈਂ ਤਾਂ ਅਨੇਕਾਂ ਵਾਰੀ ਦਿੱਤੀ ਹੈ, ਮੈਨੂੰ ਕੌਣ ਬੁਲਾ ਜੂ ਕਹਿੰਦਾ।
ਅੱਛਾ।
ਮੈਂ ਕਿਹਾ ਬਾਬਾ ਬਾਹਰ ਹੋ, ਗੇਟ ਤੋਂ ਬਾਹਰ ਹੋ। ਉਹ ਲੇਡੀਜ਼ ਜਿਸ ਬੰਦੇ ਦੀ ਜ਼ਮਾਨਤ ਦਵਾਉਣ ਆਈ ਸੀਗੀ ਅਤੇ ਉਹਦਾ ਲੀਗਲੀ ਹਸਬੈਂਡ ਵੀ ਨਹੀਂ ਸੀ, ਵੈਸੇ ਹੀ ਲੇਡੀਜ਼ ਨੇ ਦੋ ਦੋ ਤਿੰਨ ਤਿੰਨ ਬੰਦੇ ਰੱਖੇ ਆ, ਬੰਦਿਆਂ ਨੇ ਦੋ ਦੋ ਤਿੰਨ ਤਿੰਨ ਲੇਡੀਜ਼ ਰੱਖੀਆਂ ਵੀ ਚਿੱਟੇ ਦੀ ਪੂਰਤੀ ਲਈ।
ਹੂੰ।
ਇਸ ਤਰ੍ਹਾਂ ਜੇ ਆਪਾਂ ਸਾਰੇ
ਮਤਲਬ ਇੱਕ ਤਰੀਕੇ ਦਾ ਇਹ ਵੀ ਬਿਜ਼ਨਸ ਚਲਾਇਆ ਹੋਇਆ ਉਹਨਾਂ ਨੇ, ਜ਼ਮਾਨਤੀ ਵਗੈਰਾ ਇਦਾਂ ਰੱਖਣੇ ਜਾਂ ਕੋਈ ਹੋਰ ਸਿਸਟਮ ਚਲਾਉਣਾ।
ਸਾਰੇ ਇਹ ਇੱਕ ਪੈਕੇਜ ਸਿਸਟਮ ਹੈ, ਪੈਕੇਜ ਸਿਸਟਮ ਹੈ, ਜ਼ਮਾਨਤੀਆ, ਸ਼ਨਾਖਤੀਆ, ਜਮਾਬੰਦੀ ਇੱਕ ਪੈਕੇਜ ਸਿਸਟਮ ਹੈ।
ਹੂੰ।
ਉਹ ਪੈਕੇਜ ਸਿਸਟਮ ਨੂੰ ਜੇ ਆਪਾਂ ਖਤਮ ਕਰ ਦਈਏ ਤਾਂ ਚਿੱਟਾ ਕੋਈ ਐਡੀ ਵੱਡੀ ਉਹ ਗੇਮ ਨਹੀਂ ਵੀ ਚਿੱਟਾ ਖਤਮ ਨਾ ਹੋਵੇ।
ਠੀਕ ਹੈ।
ਲੋੜ ਹੈ ਸਮਝਣ ਦੀ ਅਤੇ ਸਮਝਾਉਣ ਦੀ। ਪੰਜਾਬ ਸਰਕਾਰ ਸਾਨੂੰ, ਭਗਵੰਤ ਮਾਨ ਸਾਹਿਬ ਸਾਡੇ ਨਾਲ ਮੀਟਿੰਗ ਕਰਨ ਅਤੇ ਅਸੀਂ ਉਹਨਾਂ ਨੂੰ ਐਸੇ ਵਧੀਆ ਟਿਪਸ ਦਈਏ ਤਾਂ ਚਿੱਟਾ ਤਿੰਨ ਦਿਨਾਂ 'ਚ ਹੀ ਖਤਮ ਹੋ ਜੇ, ਨਾਲੇ ਇੱਕ ਰੁਪਈਆ ਖਰਚ ਨਹੀਂ ਹੋਣਾ ਜੀ।
ਹੂੰ।
ਸਮਝਣ ਦੀ ਲੋੜ ਹੈ, ਇੱਕ ਕੁੰਜੀ ਹੈ, ਜੇ ਕੁੰਜੀ ਸਹੀ ਕੁੰਜੀ ਸਹੀ ਜਿੰਦੇ 'ਚ ਪੈ ਜੇ ਤਾਂ ਜਿੰਦਾ ਨਾਲ ਦੇ ਨਾਲ ਖੁੱਲ੍ਹ ਜਾਂਦਾ, ਫਿਰ ਛੈਣੀ ਹਥੌੜਿਆਂ ਦੀ ਲੋੜ ਹੀ ਨਹੀਂ ਸਰ।
ਬਿਲਕੁਲ। ਹੂੰ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਗੱਲਬਾਤ ਕਰਨ ਲਈ।
Thank you sir, ਬਹੁਤ ਬਹੁਤ ਧੰਨਵਾਦ ਜੀ।
ਜੀ। ਜੀ, ਤਾਂ ਗੱਲਬਾਤ ਕੀਤੀ ਵਕੀਲ ਸਾਹਿਬ ਦੇ ਨਾਲ, ਜੋ ਉਹਨਾਂ ਨੇ ਇੱਕ ਫੈਸਲਾ ਲਿਆ ਕਿ ਅਸੀਂ ਚਿੱਟੇ ਵਾਲਿਆਂ ਦਾ ਕੋਈ ਵੀ ਕੇਸ ਆ ਜਿਹੜਾ ਉਹ ਨਹੀਂ ਲਵਾਂਗੇ, ਜੋ ਚਿੱਟਾ ਵੇਚਦੇ ਨੇ, ਜਿਹੜੇ ਚਿੱਟਾ ਲਾਉਂਦੇ ਨੇ, ਐਡਿਕਟਡ ਨੇ, ਜਿਨ੍ਹਾਂ ਨੂੰ ਮਦਦ ਦੀ ਲੋੜ ਆ, ਉਹਨਾਂ ਦੀ ਮਦਦ ਕਹਿੰਦੇ ਅਸੀਂ ਤਨੋਂ ਮਨੋਂ ਅਤੇ ਧਨੋਂ ਕਰਾਂਗੇ। ਤੇ ਇਹ ਫੈਸਲਾ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਹੈ ਜਿਹੜੀ ਉਹ ਜ਼ਰੂਰ ਦਿਓ। ਦੇਖਦੇ lok awaz tv, ਧੰਨਵਾਦ।